ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਭਗਵੰਤ ਮਾਨ ਸਰਕਾਰ ਦਾ ਹਰ ਦਾਅ ਅੱਜ ਕੱਲ੍ਹ ਪੁੱਠਾ ਪੈਂਦਾ ਨਜ਼ਰ ਆ ਰਿਹਾ। ਹਾਲਾਂਕਿ ਉਹਨੇ ਜ਼ੋਰ ਅਜ਼ਮਾਈ ਕੀਤੀ ਆਪਣੇ ਢੰਗ ਦੇ ਨਾਲ ਨੈਰੇਟਿਵ ਸਿਰਜਣ ਦੀ, ਵਰਤਾਂਤ ਸਿਰਜਣ ਦੀ, ਪਰ ਉਹ ਵਰਤਾਂਤ ਯੁੱਧ ਨਸ਼ਿਆਂ ਖਿਲਾਫ ਹੋਵੇ, ਸਿੱਖਿਆ ਕ੍ਰਾਂਤੀ ਹੋਵੇ, ਸਿਹਤ ਕ੍ਰਾਂਤੀ ਹੋਵੇ ਜਾਂ ਵੱਖ-ਵੱਖ ਜਿੰਨੇ ਵੀ ਮੁੱਦੇ ਉਹਨੇ ਲੈ ਕੇ ਕੋਸ਼ਿਸ਼ ਕੀਤੀ, ਚਾਹੇ ਇੱਥੋਂ ਤੱਕ ਕਿ ਅਸੈਂਬਲੀ ਅਨੰਦਪੁਰ ਸਾਹਿਬ ਲਾਉਣ ਦੀ ਗੱਲ ਹੋਵੇ, ਪਵਿੱਤਰ ਸ਼ਹਿਰ ਦੇ ਦਰਜਿਆਂ ਦੀ ਗੱਲ ਹੋਵੇ, ਜਿੰਨੇ ਵੀ ਮੁੱਦੇ ਇਹਨਾਂ ਦਿਨਾਂ ਦੇ ਵਿੱਚ ਆਏ, ਉਹ ਸ਼ਾਇਦ ਸਿਆਸੀ ਤੌਰ ਦੇ ਉੱਤੇ ਸਿਆਸੀ ਵਰਤਾਂਤ ਸਿਰਜਣ ਦੇ ਲਈ ਜਿਹੜੀ ਸੱਤਾਧਾਰੀ ਧਿਰ ਹੈ ਉਹਨੂੰ ਰਾਸ ਨਹੀਂ ਆਉਂਦੇ ਲੱਗਦੇ ਕਿਸੇ ਵੀ ਰੂਪ ਦੇ ਵਿੱਚ। ਤਾਜ਼ੇ ਮਾਮਲੇ ਜਿਹੜੇ ਚੱਲ ਰਹੇ ਨੇ ਇਸ ਸਮੇਂ, SHIROMANI AKALI DAL ਬਾਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ ਤੇ ਅੰਮ੍ਰਿਤਪਾਲ ਬਾਠ, ਜਿਹਨੂੰ ਗੈਂਗਸਟਰ ਕਿਹਾ ਜਾਂਦਾ ਹੈ, ਹੋ ਸਕਦਾ ਪੁਲਿਸ ਦੀਆਂ ਨਜ਼ਰਾਂ 'ਚ ਇਹ ਵੀ ਹੈ, ਕਹਿੰਦੇ ਨੇ ਪਰਚੇ ਬਹੁਤ ਦਰਜ ਨੇ, ਉਹਦੀ ਪਤਨੀ ਕੰਚਨਪ੍ਰੀਤ ਕੌਰ ਜਿਹਨੇ ਤਰਨ ਤਾਰਨ ਦੇ ਵਿੱਚ ਲਗਾਤਾਰ ਕੰਪੇਨ ਕੀਤੀ, ਸਭ ਤੋਂ ਅੱਗੇ ਹੋ ਕੇ ਕੰਪੇਨ ਕੀਤੀ, ਉਹਦੇ ਤੇ ਪਰਚਾ ਦਰਜ ਕਰਕੇ ਹੁਣ ਅੱਗੇ ਅਦਾਲਤਾਂ ਦੇ ਵਿੱਚ ਵੀ ਇੱਕ ਕਸਮਕਸ ਚੱਲ ਰਹੀ ਹੈ ਆਪਸ ਦੇ ਵਿੱਚ, ਪੁਲਿਸ ਦੇ ਵਿੱਚ ਵੀ ਅਕਾਲੀ ਦਲ ਵਰਕਰਾਂ ਨੇ ਧਰਨਾ ਵੀ ਲਾਇਆ ਹੋਇਆ ਹੈ ਤੇ ਸਰਕਾਰ ਇੱਕ ਨੈਰੇਟਿਵ ਸਿਰਜਣ ਦੀ ਟਰਾਈ ਕਰ ਰਹੀ ਹੈ ਆਪਣੇ ਜਿਹੜੇ ਪ੍ਰਭਾਵ ਦੇ ਮੀਡੀਆ ਉਹਦੇ ਰਾਹੀਂ ਵੀ। ਪਰ ਸਵਾਲ ਇਹ ਹੈ ਕਿ ਕੋਈ ਖੜਨ ਲਈ ਤਿਆਰ ਨਹੀਂ ਲੱਗਦਾ ਉਸ ਮਾਮਲੇ ਦੇ ਵਿੱਚ, ਸਰਕਾਰ ਦੇ ਕੋਲ ਕੋਈ ਬਹੁਤ ਜ਼ਿਆਦਾ ਸੋਲਿਡ ਸਬੂਤ ਨਹੀਂ ਦਿਖਾਈ ਦਿੰਦੇ ਇਸ ਸਾਰੇ ਮਾਮਲੇ ਦੇ ਵਿੱਚ। ਜਿਹੜੀਆਂ ਧਾਰਨਾਵਾਂ ਸਰਕਾਰ ਸਥਾਪਿਤ ਕਰਨਾ ਚਾਹੁੰਦੀ ਹੈ, ਜਿਹੜਾ ਨੈਰੇਟਿਵ ਸਿਰਜਣਾ ਚਾਹੁੰਦੀ ਹੈ, ਉਹ ਕਿਉਂ ਨਹੀਂ ਸਿਰਜਿਆ ਜਾ ਪਾ ਰਿਹਾ, ਇਹਦੇ ਤੇ ਗੱਲ ਕਰਦੇ ਹਾਂ। ਲੋਕਾਂ ਦੀਆਂ ਸੁੱਖ ਸਹੂਲਤਾਂ ਦੇ ਵਾਸਤੇ ਸਮੇਂ ਸਿਰ ਸਰਕਾਰ ਨੇ ਗੌਰ ਕਰਨੀ ਹੁੰਦੀ ਹੈ। ਜਿਹੜੇ ਕੋਈ ਵੱਖ-ਵੱਖ ਖੇਤਰਾਂ ਦੇ ਲੋਕ ਬੇਚੈਨ ਨੇ, ਆਪਣੀਆਂ ਮੰਗਾਂ ਤੇ ਮਸਲਿਆਂ ਲਈ ਸਰਕਾਰਾਂ ਨੂੰ ਮੰਗ ਪੱਤਰ ਦਿੰਦੇ ਨੇ, ਗੱਲ ਕਰਨਾ ਚਾਹੁੰਦੇ ਨੇ ਤੇ ਉਹਨਾਂ ਨਾਲ ਗੱਲ ਸਮੇਂ ਸਿਰ ਨਹੀਂ ਹੁੰਦੀ ਤਾਂ ਮਾਮਲੇ ਹੜਤਾਲਾਂ ਤੱਕ ਚਲੇ ਜਾਂਦੇ ਨੇ। ਪਹਿਲਾਂ ਕਿਸਾਨਾਂ ਦੇ ਧਰਨਿਆਂ ਤੋਂ ਨਿਰਾਸ਼ ਤੇ ਉਹਦੇ ਤੇ ਹਮਲਾਵਰ ਰੁੱਖ ਅਪਣਾਉਣ ਵਾਲੇ ਕਿ ਸੜਕਾਂ ਰੋਕਦੇ ਨੇ, ਇਹ ਫਲਾਨਾ ਕਰਦੇ ਨੇ, ਸਭ ਤੋਂ ਜ਼ਿਆਦਾ ਵਿਕਾਸ ਦੇ ਰਾਹ 'ਚ ਰੋੜਾ ਅਟਕਾਉਂਦੇ ਨੇ, ਤੇ ਅੱਜ ਕੱਲ੍ਹ ਵੱਖ-ਵੱਖ ਖੇਤਰਾਂ ਦੇ ਲੋਕ ਇਸ ਮਾਮਲੇ ਦੇ ਵਿੱਚ। ਪੰਜਾਬ ਦੇ ਇੰਜੀਨੀਅਰਾਂ ਨੇ ਦੋ ਦਸੰਬਰ ਨੂੰ ਇੱਕ ਵੱਡੀ ਮੀਟਿੰਗ ਬੁਲਾ ਕੇ ਸੂਬੇ ਭਰ ਦੀ ਐਲਾਨੇ ਜੰਗ ਇੱਕ ਲੈਵਲ ਦਾ ਕਰਤਾ ਸਰਕਾਰ ਦੀ ਜ਼ਮੀਨਾਂ ਦੱਬਣ ਦੇ ਮਾਮਲੇ ਦੇ ਵਿੱਚ, ਜਿਹੜੀਆਂ ਖੋਹੀ ਜਾ ਰਹੀ ਹੈ, ਪਾਵਰਕਾਮ ਦੀ ਜ਼ਮੀਨ ਵੇਚਣ ਤੇ ਲਾਈ ਹੈ।
ਤੇ ਇਸੇ ਢੰਗ ਦੇ ਨਾਲ ਜਿਹੜੇ ਉਹਨਾਂ ਦੇ ਬੰਦੇ ਸਸਪੈਂਡ ਕੀਤੇ ਜਾ ਰਹੇ ਨੇ, ਜਿਸ ਢੰਗ ਦੇ ਨਾਲ ਪਾਵਰਕਾਮ ਦਾ ਸੱਤਿਆਨਾਸ਼ ਕਰ ਕੀਤਾ ਜਾ ਰਿਹਾ ਔਰ ਜਿਹੜਾ ਨਵਾਂ ਡਰਾਫਟ ਬਿੱਲ ਆ ਰਿਹਾ ਉਹਦੇ ਤੇ ਸਰਕਾਰ ਦੀ ਖਾਮੋਸ਼ੀ ਹੈ, ਇਹਨਾਂ ਗੱਲਾਂ ਦੇ ਖਿਲਾਫ ਉਹ ਵੀ ਮੈਦਾਨ ਦੇ ਵਿੱਚ ਨੇ। ਔਰ ਇਸੇ ਢੰਗ ਦੇ ਨਾਲ ਬੱਸਾਂ ਦਾ ਮਾਮਲਾ, ਜਿਹੜੇ ਟਰਾਂਸਪੋਰਟ ਦਾ ਸਿਸਟਮ ਹੈ ਸਰਕਾਰੀ ਤੌਰ ਤੇ ਪੀਆਰਟੀਸੀ, ਪੰਜਾਬ ਰੋਡਵੇਜ ਔਰ ਜਿਹੜੀ ਪਨ ਬੱਸ ਹੈ, ਉਹ ਦੋ ਦਿਨ ਤੋਂ ਪੰਜਾਬ ਦੇ ਲੋਕ ਖੱਜਲ ਖੁਆਰ ਹੋ ਰਹੇ ਨੇ। ਲਾਠੀ ਚਾਰਜ ਹੋਏ, ਬਹੁਤ ਸਾਰੇ ਕੱਚੇ ਕਾਮੇ ਅੰਦਰ ਥਾਣਿਆਂ ਦੇ ਵਿੱਚ ਤੁੜੇ ਹੋਏ ਨੇ। ਤੇ ਇਹ ਤੋਂ ਬਾਅਦ ਭਗਵੰਤ ਮਾਨ ਹੋਣੀ ਸਵੇਰੇ ਸਵੇਰੇ ਕੁਰਾਲੀ ਬੱਸ ਅੱਡੇ 'ਚ ਵੀ ਜਾਂਦੇ ਨੇ, ਨਾਲ ਕਹਿੰਦੇ ਨੇ ਕਿ ਸਾਡੇ ਅਹੁਦੇਦਾਰਾਂ ਨਾਲ, ਆਪਦੇ ਅਹੁਦੇਦਾਰਾਂ ਨੂੰ ਕਹੋ ਕਿ ਸਾਡੇ ਬੰਦਿਆਂ ਨਾਲ ਗੱਲ ਕਰਨ। ਅਜੀਬ ਜਿਹੀ ਵਿਆਖਿਆ ਆਉਂਦੀ ਹੈ, ਕਿਹਦੇ ਨਾਲ ਜਾ ਕੇ ਮੱਥਾ ਮਾਰਨ ਹੋ ਜਦੋਂ ਕੋਈ ਸੱਦਦਾ ਹੀ ਨਹੀਂ, ਕਿਹਦੇ ਨਾਲ ਗੱਲ ਕਰਨ ਲਈ ਅੱਗੇ ਕੌਣ ਆਉਂਦਾ। ਇਹ ਸਾਰੀਆਂ ਗੱਲਾਂ ਸਾਡੇ ਸਾਹਮਣੇ ਦਿਖਾਈ ਦਿੰਦੀਆਂ ਨੇ। ਹਾਂ, ਇੱਕ ਗੱਲ ਜ਼ਰੂਰ ਹੋਈ ਹੈ ਕਿ ਸੰਗਰੂਰ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਸਾਡੀ ਰਾਜਧਾਨੀ, ਉੱਥੇ ਦੇ ਪੱਤਰਕਾਰਾਂ ਦੇ ਨਾਲ ਜਿਹੜੀ ਬਦਸਲੂਕੀ ਹੋਈ ਸੀ, ਤਾਂ ਪੱਤਰਕਾਰਾਂ ਦੇ ਰੋਸ ਦੇ ਤੌਰ ਦੇ ਉੱਤੇ ਪ੍ਰੈਸ਼ਰ ਦੇ ਵਿੱਚ ਆ ਕੇ ਸੰਬੰਧਿਤ ਪੁਲਿਸ ਕਰਮਚਾਰੀ ਦੇ ਖਿਲਾਫ ਵਿਭਾਗੀ ਕਾਰਵਾਈ ਵੀ ਸ਼ੁਰੂ ਕੀਤੀ ਹੈ ਤੇ ਸਸਪੈਂਡ ਵੀ ਕੀਤਾ। ਇਹ ਇੱਕ ਖਬਰ ਜ਼ਰੂਰ ਇਸ ਲੈਵਲ ਦੀ ਉੱਤੇ ਹੈ। ਪਰ ਸਭ ਤੋਂ ਬੜਾ ਮਾਮਲਾ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ ਉਹ ਹੈ ਗੈਂਗਸਟਰ ਦਾ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖਦੇ ਨੇ ਕਿ ਪੰਜਾਬ ਦੇ ਵਿੱਚ ਡਰੱਗ ਦਾ ਕੀ ਹਾਲ ਹੈ, ਗੈਂਗਸਟਰ ਦਾ ਕੀ ਹਾਲ ਹੈ, ਉਹਦਾ ਪੂਰਾ ਡਾਟਾ ਮੰਗਵਾਇਆ ਜਾਏ, ਬਾਕੀ ਚੀਜ਼ਾਂ ਕੀਤੀਆਂ ਜਾਣ। ਪੰਜਾਬ ਦਾ ਡੀਜੀਪੀ ਗੌਰਵ ਯਾਦਵ ਇੱਕ ਪ੍ਰੈਸ ਨੋਟ ਜਾਰੀ ਕਰਦੇ ਨੇ ਪਹਿਲੀ ਵਾਰ, ਜਿਹੜੇ ਇੱਕ ਡਾਟਾ ਦਿੰਦੇ ਨੇ। ਉਹ ਡਾਟਾ ਕੀ ਹੈ? ਜਿਹੜਾ ਡਾਟਾ ਇਹ ਦੱਸਦਾ ਕਿ ਕਿੰਨੀਆਂ ਅਰੈਸਟਾਂ ਹੋਈਆਂ, ਕਿੰਨੇ ਪਰਚੇ ਦਰਜ ਹੋਏ, ਕਿੰਨੇ ਗੈਂਗਸਟਰਾਂ ਦੇ ਨਾਲ ਆਪਸਦਾਰੀ ਦੇ ਵਿੱਚ ਇਨਕਾਊਂਟਰ ਹੋਏ ਔਰ ਉਹ ਇਨਕਾਊਂਟਰਾਂ ਦੇ ਵਿੱਚ ਕਿੰਨਾ ਲਾਸ ਹੋਇਆ, ਕਿੰਨੇ ਮਾਰੇ ਗਏ, ਕਿੰਨੀਆਂ ਕੀ ਕੀਤੀਆਂ ਗਈਆਂ। ਤਿੰਨ ਸੌ ਚੌਵੀ ਗੈਂਗਸਟਰ ਜਿਹੜੇ ਨੇ ਉਹਨਾਂ ਨਾਲ ਦੋ ਹਜ਼ਾਰ ਬਾਈ ਤੋਂ ਲੈ ਕੇ, ਇਹ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਇਹ ਸਾਰਾ ਸੈਟਅਪ ਜਿਹੜਾ ਉਸ ਲੈਵਲ ਦੇ ਉੱਤੇ ਕੀਤਾ ਗਿਆ। ਔਰ ਉਹ ਲਗਾਤਾਰ ਕੀ ਕਰ ਰਹੇ ਨੇ ਤੇ ਲਗਾਤਾਰ ਵੱਧ ਕਿਉਂ ਰਹੇ ਨੇ, ਇਹ ਸਾਰੀਆਂ ਗੱਲਾਂ ਤੇ ਤਾਂ ਨਹੀਂ ਕੋਈ ਗੱਲ ਕੀਤੀ ਗਈ, ਪਰ ਐਫ ਆਈ ਆਰਾਂ ਦਾ ਨੰਬਰ ਬਹੁਤ ਵੱਡਾ ਹੋ ਜਾਂਦਾ ਹੈ ਔਰ ਇਸੇ ਢੰਗ ਦੇ ਨਾਲ ਮੁਕਾਬਲੇ ਇਨਕਾਊਂਟਰਾਂ ਦਾ ਨੰਬਰ ਲਗਾਤਾਰ ਵੱਧਦਾ ਜਾ ਰਿਹਾ ਤੇ ਉਹਦੇ ਤੋਂ ਦਿਖਾਇਆ ਜਾ ਰਿਹਾ ਕਿ ਪੁਲਿਸ ਕਿੰਨੀ ਮੁਸਤੈਦ ਹੈ ਤੇ ਗੱਲ ਕਰ ਰਹੀ। ਪਰ ਮਾਮਲਾ ਉਵੇਂ ਦਾ ਉਵੇਂ ਵੱਧਦਾ ਜਾ ਰਿਹਾ, ਨੰਬਰ ਵੱਧਦਾ ਜਾ ਰਿਹਾ, ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ ਤੇ ਲੋਕਾਂ 'ਚ ਮਾਹੌਲ ਜਿਹੜਾ ਫਿਰੌਤੀਆਂ ਦਾ, ਦਹਿਸ਼ਤ ਦਾ, ਕਤਲਾਂ ਦਾ, ਇਹ ਜਿਹੜੀ ਦਹਿਸ਼ਤ ਹੈ ਇਹ ਜਿਸ ਢੰਗ ਦੇ ਨਾਲ ਵੱਧਦੀ ਜਾ ਰਹੀ ਹੈ, ਲੋਕ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਇਲਾਜ ਕੀ ਹੈ। ਅਸਲ 'ਚ ਤੁਹਾਡੇ ਸਾਹਮਣੇ ਕੁਝ ਦੱਸਿਆ ਨਹੀਂ ਦੱਸਿਆ, ਇਹ ਸਾਰੇ ਸਵਾਲ। ਇਹ ਭਰੋਸਾ ਕਿਵੇਂ ਬਿਲਡ ਕਰੇ ਪੁਲਿਸ, ਇਹ ਭਰੋਸਾ ਕਿਵੇਂ ਲੋਕਾਂ ਦੇ ਵਿੱਚ ਲੋਕ ਕਰਨ ਸਰਕਾਰ ਤੇ ਕਿ ਤੁਹਾਡੀ ਜਿਹੜੀ ਲਫਾਜੀ ਹੈ, ਇੱਕ ਪ੍ਰੈਸ ਨੋਟ ਦੇ ਦੇਣਾ, ਪ੍ਰੈਸ ਕਾਨਫਰੰਸਾਂ ਕਰ ਦੇਣੀਆਂ, ਕੱਲੀਆਂ ਬੈਠ ਕੇ ਉਹਦੇ ਤੇ ਯਕੀਨ ਕਿਉਂ ਕਰਨ ਜਿੰਨਾ ਚਿਰ ਗਰਾਊਂਡ ਤੇ ਚੀਜ਼ਾਂ ਤਬਦੀਲ ਨਹੀਂ ਹੁੰਦੀਆਂ।
ਉਹ ਬਦਲਾਅ ਨਹੀਂ ਦਿਖਾਈ ਦੇ ਰਿਹਾ, ਕੇਵਲ ਕਾਗਜ਼ਾਂ 'ਚ, ਐਡਵਰਟਾਈਜ਼ਮੈਂਟ 'ਚ ਦਿਖਾਈ ਦੇ ਰਿਹਾ ਕਿਤੇ ਨਾ ਕਿਤੇ। ਪਰ ਮਾਮਲਾ ਕੰਚਨਪ੍ਰੀਤ ਕੌਰ ਔਰ ਚਾਰ ਕੇਸ ਉਹਦੇ ਤੇ ਸੀਗੇ। ਹਾਲਾਂਕਿ ਕਾਊਂਟਰ ਅੱਜ ਉਹਨਾਂ ਕੋਲ ਇੱਕ ਚੀਫ ਸਪੋਕਸਪਰਸਨ ਤਰਨ ਤਾਰਨ ਦੀ ਚੋਣ ਤੋਂ ਬਾਅਦ ਨਵੇਂ ਲਾਏ ਨੇ ਕੁਲਦੀਪ ਸਿੰਘ ਧਾਲੀਵਾਲ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਐਕਟਿਵ ਨਜ਼ਰ ਆਉਂਦੇ ਨੇ ਸਾਰੇ, ਹੜ੍ਹ ਆਇਆ ਅਜਨਾਲੇ ਦੇ ਵਿੱਚ ਐਕਟਿਵ ਸੀ। ਉਦੋਂ ਪਹਿਲਾਂ ਪੰਚਾਇਤ ਡਿਪਾਰਟਮੈਂਟ ਸੀ, ਉਦੋਂ ਕਹਿੰਦੇ ਜ਼ਮੀਨਾਂ ਛੁਡਾਉਣਾ ਸਾਡਾ ਇੱਕੋ ਇੱਕ ਮਕਸਦ ਆ, ਜ਼ਮੀਨਾਂ ਛੁਡਾ ਕੇ ਦੇਵਾਂਗੇ। ਉਦੋਂ ਤਾਂ ਸੁੱਖ ਵਿਲਾਸ ਤੱਕ ਵੀ ਇੱਕ ਨਜ਼ਰ ਤੇ ਖਬਰਾਂ ਛਪਦੀਆਂ ਰਹੀਆਂ। ਆਪ ਟਰੈਕਟਰਾਂ ਤੇ ਬੈਠ ਕੇ ਚੀਫ ਮਿਨਿਸਟਰ ਤੇ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਵੱਡੇ ਬੰਦਿਆਂ ਤੋਂ ਵੀ ਛੁਡਾਵਾਂਗੇ, ਪਰ ਜਦ ਪਾਣੀ ਵੱਡੇ ਬੰਦਿਆਂ ਤੱਕ ਪਹੁੰਚਿਆ ਤੇ ਪਾਣੀ ਉੱਪਰ ਨਹੀਂ ਗਿਆ, ਕੁਲਦੀਪ ਸਿੰਘ ਧਾਲੀਵਾਲ ਅਲੱਗ ਹੋ ਗਏ, ਕਰ ਦਿੱਤੇ ਗਏ। ਐਮਐਲਏ ਨੇ ਅਜਨਾਲੇ ਤੋਂ, ਅਜਨਾਲੇ ਹੜ੍ਹਾਂ ਦੇ ਮਾਮਲੇ ਦੇ ਵਿੱਚ ਕਾਫੀ ਕੰਮ ਲਈ ਉਹਨਾਂ ਦੀ ਪ੍ਰੇਜ ਹੁੰਦੀ, ਪਰ ਉਹਨਾਂ ਦੀ ਜ਼ੁਬਾਨ ਦੇ ਬਾਰੇ ਬਾਰ-ਬਾਰ ਮਾਮਲੇ ਵੀ ਸਾਹਮਣੇ ਆ ਜਾਂਦੇ। ਹਜੇ ਤਾਜ਼ੀ ਘਟਨਾ ਹੈ ਕਿ ਉਹ ਗਏ ਆਪਣੇ ਹਲਕੇ 'ਚ ਉਧਰ ਅਜਨਾਲੇ ਵੱਲ, ਅੰਮ੍ਰਿਤਸਰ ਦੇ ਵਿੱਚ ਕਹਿੰਦੇ ਭੀੜ ਬਹੁਤ ਸੀਗੀ, ਟ੍ਰੈਫਿਕ ਪੁਲਿਸ ਉੱਥੇ ਨਹੀਂ ਸੀ। ਆਪ ਉਹਨਾਂ ਨੇ ਲਗਭਗ ਪੌਣਾ ਘੰਟਾ ਟ੍ਰੈਫਿਕ ਮੈਨੇਜ ਕੀਤੀ, ਪਰ ਟ੍ਰੈਫਿਕ ਮੈਨੇਜ ਕਰਦੇ ਕਰਦੇ ਜੋ ਐਸਐਚਓ ਨੂੰ ਜਿਸ ਢੰਗ ਦੇ ਨਾਲ ਗਾਲੀ ਗਲੋਚ ਹੋਈ, ਸ਼ਬਦਾਵਲੀ ਉਹ ਗੱਲ ਕੀਤੀ, ਉਹ ਵੀ ਵਾਰ-ਵਾਰ ਚੱਲਦੀ ਰਹੀ। ਅੱਜ ਪ੍ਰੈਸ ਕਾਨਫਰੰਸ ਵੇਲੇ ਉਹਨਾਂ ਨੇ ਇਹ ਗੱਲ ਕੀਤੀ ਕਿ ਮੇਰੇ ਤੋਂ ਸ਼ਬਦ ਨਿਕਲ ਗਏ, ਮੈਂ ਮਾਫੀ ਮੰਗਦਾ ਇਹਦੀ, ਮੇਰੇ ਬੱਚਿਆਂ ਵਰਗੇ ਨੇ, ਫਲਾਨਾ ਹੈ। ਇਹ ਗੱਲ ਚਲੋ ਇੱਕ ਲੈਵਲ ਤੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸਲ ਦੇ ਵਿੱਚ ਤਾਂ ਐਫ ਆਈ ਆਰਾਂ ਪੜ੍ਹੀਆਂ, ਜਿਹੜੀਆਂ ਐਫ ਆਈ ਆਰਾਂ ਕੰਚਨਪ੍ਰੀਤ ਦੇ ਪਤੀ ਦੇ ਖਿਲਾਫ ਨੇ। ਐਕਚੁਅਲੀ ਨੰਬਰ ਦਿੱਤੇ ਦੋ ਹਜ਼ਾਰ ਪੰਦਰਾਂ ਚ, ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ, ਲਗਭਗ ਤੀਹ ਦੇ ਕਰੀਬ ਨੇ। ਕੁਝ ਪਰਚੇ ਹੋ ਵੀ ਗਏ ਹੋਣਗੇ, ਹਟ ਗਏ ਹੋਣਗੇ, ਔਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦਿੰਦੇ ਨੇ, ਕਿਹਾ ਵੀ ਇਹ ਜਾ ਰਿਹਾ ਕਿ ਲਗਭਗ ਤੇਈ ਪਰਚੇ ਅੰਮ੍ਰਿਤਪਾਲ ਬਾਠ ਤੇ ਹੈਗੇ ਨੇ, ਤੇ ਇਸ ਕਰਕੇ ਇਹ ਮਾਮਲਾ। ਪਰ ਮਾਮਲਾ ਤਾਂ ਹੋਰ ਹੈ, ਅੰਮ੍ਰਿਤਪਾਲ ਬਾਠ ਤੇ ਹੋਣਗੇ ਪਰਚੇ, ਉਹਨਾਂ ਨੂੰ ਸਰਕਾਰ ਡਿਪੋਰਟ ਕਰਵਾ ਲਵੇ, ਡਿਪੋਰਟ ਕਰਾ ਕੇ ਜੋ ਦੇਸ਼ ਦਾ ਕਾਨੂੰਨ ਆ ਉਹਦੇ ਮੁਤਾਬਕ ਮੁਕੱਦਮਾ ਚਲਾਵੇ, ਮੁਕੱਦਮਾ ਚਲਾ ਕੇ ਜੋ ਅਦਾਲਤਾਂ ਸਜ਼ਾ ਦੇਣਗੀਆਂ ਸਜ਼ਾ ਦੇਵੇ, ਇਹਨੂੰ ਕੋਈ ਨਹੀਂ ਰੋਕ। ਪੰਜਾਬ ਦੇ ਲੋਕ ਗੈਂਗਸਟਰ ਕਲਚਰ ਤੋਂ ਤੰਗ ਨੇ, ਔਰ ਸਵਾਲ ਪਰ ਇਹ ਹੈ ਕਿ ਕੀ ਇਹਨੂੰ ਗੈਂਗਸਟਰ ਕਲਚਰ ਦਾ ਤੁਸੀਂ ਸਿਆਸੀ ਫਾਇਦਾ ਲੈਣਾ ਜਾਂ ਇਹਦੇ ਵਰਤਾਰੇ ਨੂੰ ਸਮਝ ਕੇ ਇਸ ਦੀ ਜਿਹੜੀ ਪਹਿਲਾਂ ਪੈਦਾਵਾਰ ਹੈ, ਜਿਹੜੇ ਲੋਕ ਬਣ ਰਹੇ ਨੇ ਗੈਂਗਸਟਰ, ਉਹ ਕਿਉਂ ਬਣ ਰਹੇ ਨੇ, ਕਿਹੜਾ ਪਿਛੋਕੜ ਹੈ, ਉਹਨੂੰ ਕਿਵੇਂ ਠੀਕ ਕਰਨਾ ਹੈ, ਅੱਗੇ ਨੂੰ ਇਹ ਮਾਹੌਲ ਠੀਕ ਹੋਵੇ। ਹੁਣ ਦੂਜਾ ਜਿਹੜਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਇਸੇ ਮਾਮਲੇ ਦੇ ਵਿੱਚ, ਕੰਚਨਪ੍ਰੀਤ ਤੇ ਚਾਰ ਪਰਚੇ ਦਰਜ ਹੋਏ, ਪਹਿਲਾਂ ਕੋਈ ਪਰਚਾ ਨਹੀਂ, ਇਹ ਦਾਅਵਾ ਕਰਦੇ ਨੇ ਅਕਾਲੀ ਦਲ ਵਾਲੇ ਵੀ, ਤੇ ਇਹ ਪਰਚੇ ਕੇਵਲ ਕੰਚਨਪ੍ਰੀਤ ਤੇ ਇਹ ਤਰਨ ਤਾਰਨ ਦੀਆਂ ਚੋਣਾਂ ਦੇ ਦੌਰਾਨ ਹੀ ਦਰਜ ਹੋਏ।
ਉਹ ਚਾਰੇ ਪਰਚਿਆਂ ਦੇ ਮਾਮਲੇ ਦੇ ਵਿੱਚ ਡਿਸਟ੍ਰਿਕਟ ਸੈਸ਼ਨ ਕੋਰਟ ਨੇ, ਜੱਜ ਦੀ ਕੋਰਟ ਨੇ ਉਹਨੂੰ ਜਿਵੇਂ ਕਹਿੰਦੇ ਨੇ ਜ਼ਮਾਨਤ ਦਿੱਤੀ, ਐਂਟੀਸਪੇਟਰੀ ਜਿਹਨੂੰ ਕਿਹਾ ਜਾਂਦਾ ਹੈ। ਅਰੈਸਟ ਸਟੇ ਦੀ ਗੱਲ ਹੋਈ ਕਿ ਉਹਦੀ ਅਰੈਸਟ ਨਹੀਂ ਹੋ ਸਕੇਗੀ, ਜ਼ਮਾਨਤ ਨਹੀਂ, ਮਤਲਬ ਤੁਸੀਂ ਗ੍ਰਿਫਤਾਰ ਨਹੀਂ ਕਰ ਸਕੇਗੀ ਪੁਲਿਸ, ਪਰ ਤੁਸੀਂ ਜਾ ਕੇ ਜਾਂਚ ਜੁਆਇਨ ਕਰੋ। ਚਾਰਾਂ ਕੇਸਾਂ ਦੇ ਵਿੱਚ ਜ਼ਮਾਨਤ ਮਿਲ ਜਾਣ ਤੋਂ ਬਾਅਦ ਜਦੋਂ ਕੰਚਨਪ੍ਰੀਤ ਕੌਰ ਜਾਂਦੀ ਹੈ ਆਪਣੇ ਸਮਰਥਕਾਂ ਦੇ ਨਾਲ ਮਜੀਠੇ ਥਾਣੇ ਦੇ ਵਿੱਚ ਪੇਸ਼ ਹੋ ਕੇ ਸਵਾਲ ਜਵਾਬ ਦੇ ਰੂਪ ਦੇ ਵਿੱਚ, ਤੇ ਪੁੱਛਗਿੱਛ ਦੇ ਦੌਰਾਨ ਪੰਜ ਘੰਟਿਆਂ ਬਾਅਦ ਇਹ ਆਰਡਰ ਆ ਜਾਂਦਾ ਕਿ ਕੰਚਨਪ੍ਰੀਤ ਸਿੰਘ ਕੌਰ ਨੂੰ ਅਰੈਸਟ ਕਰ ਲਿਆ। ਅਰੈਸਟ ਕਿਹੜੇ ਕੇਸ 'ਚ ਕਰ ਲਿਆ? ਉਹ ਚਾਰਾਂ 'ਚ ਨਹੀਂ, ਕਿਉਂਕਿ ਉਹ ਤਾਂ ਅਦਾਲਤ ਨੇ ਚਾਰਾਂ 'ਚ ਤਾਂ ਸਟੇ ਦਿੱਤੀ ਹੋਈ ਹੈ। ਇੱਕ ਪੁਰਾਣਾ ਪਰਚਾ ਦਰਜ ਸੀ ਗਿਆਰਾਂ ਨਵੰਬਰ ਦਾ, ਵੋਟਾਂ ਦੇ ਦੌਰਾਨ ਦਾ, ਉਹ ਅਣਪਛਾਤਿਆਂ ਦੇ ਖਿਲਾਫ ਸੀਗਾ ਔਰ ਬੀ ਐਨ ਐਸ ਦੀ ਸੈਕਸ਼ਨ ਇੱਕ ਸੌ ਗਿਆਰਾਂ ਦੀ ਗੱਲ ਕਰਦੇ ਨੇ ਕਿ ਉਹਦੇ ਤਹਿਤ ਸੀ ਜਿਹੜਾ ਬੇਲੇਬਲ, ਤੇ ਕੁਝ ਧਾਰਾਵਾਂ ਹੋਰ ਜੋੜੀਆਂ ਜਿਹੜੀਆਂ ਧਾਰਾਵਾਂ ਦੇ ਤਹਿਤ ਕੰਚਨਪ੍ਰੀਤ ਕੌਰ ਨੂੰ ਉਸ ਗਿਆਰਾਂ ਵਾਲੇ ਜਿਹਦੀ ਦੋ ਸੌ ਅੱਠ ਅਬਲੀਕ ਪੱਚੀ ਨੰਬਰ ਜਿਹੜੀ ਐਫ ਆਈ ਆਰ ਹੈ ਉਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ। ਹੁਣ ਅਰੈਸਟ ਕੀਤਾ ਕਿਸੇ ਨੂੰ, ਉਹਨਾਂ ਨੂੰ ਬਿਲਕੁਲ ਵੀ ਨਹੀਂ ਸੀ ਇਹ ਲੱਗਦਾ ਕਿ ਜਦੋਂ ਅਦਾਲਤ ਨੇ ਕਿਹਾ ਤਾਂ ਨਵਾਂ ਕੇਸ ਪਾ ਕੇ ਆਏ ਤਾਂ ਨਹੀਂ ਗ੍ਰਿਫਤਾਰ ਕਰਦੀ ਪੁਲਿਸ, ਪਰ ਕਰ ਲਿਆ। ਕਿਹਾ ਇਹ ਜਾ ਰਿਹਾ, ਸੂਚਨਾ ਇਹ ਆ ਰਹੀਆਂ ਨੇ ਕਿ ਕੰਚਨਪ੍ਰੀਤ ਦੇ ਮਾਮਲੇ ਦੇ ਵਿੱਚ ਮੀਡੀਆ ਰਾਹੀਂ ਨੈਰੇਟਿਵ ਸਰਕਾਰ ਨੇ ਜੋ ਬਣਾਉਣ ਦੀ ਟਰਾਈ ਕੀਤੀ ਉਹ ਇਹ ਕੀਤੀ ਕਿ ਕਿਉਂਕਿ ਉਹ ਇਨਵੋਲਵ ਹੈ ਆਪਣੇ ਪਤੀ ਦੇ ਕਾਰਨਾਮਿਆਂ ਦੇ ਵਿੱਚ, ਕਿਉਂਕਿ ਇੱਥੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹਨੇ ਟੈਲੀਫੋਨ, ਜਿਹੜਾ ਕੁਲਦੀਪ ਧਾਲੀਵਾਲ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬਾਰ-ਬਾਰ ਜ਼ਿਕਰ ਕੀਤਾ ਕਿ ਉੱਥੋਂ ਟੈਲੀਫੋਨ ਕਰਦੇ ਸੀ, ਇੱਥੇ ਕੰਨ ਨਾਲ ਕੰਚਨਪ੍ਰੀਤ ਲਾ ਦਿੰਦੇ ਸੀ ਤੇ ਕਿਵੇਂ ਥ੍ਰੈਟ ਆਉਂਦੇ ਸੀ ਉਹਨਾਂ ਦੇ ਜੀਵਨ ਨੂੰ, ਜਾਨ ਨੂੰ, ਤੇ ਲੋਕ ਫਿਰ ਮਜਬੂਰ ਹੋ ਕੇ ਜਿਹੜੀਆਂ ਵੋਟਾਂ ਪਾ ਦਿੰਦੇ ਸੀ ਜਾਂ ਮਜਬੂਰ ਹੋ ਕੇ ਜੋ ਵੀ ਗੱਲਾਂ ਨੇ ਉਹਦੇ 'ਚ ਪੈਸੇ ਦਾ ਲੈਣ ਦੇਣ, ਉਹਦੇ 'ਚ ਵੋਟ ਪਾਉਣ ਦਾ ਗੱਲ, ਉਹਦੇ 'ਚ ਬਾਕੀ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ ਪੁਲਿਸ ਵੱਲੋਂ ਅਫੀਸ਼ੀਅਲੀ ਕੋਈ ਪ੍ਰੈਸ ਨੋਟ ਨਹੀਂ ਦਿੱਤਾ। ਸਰਕਾਰ ਨੇ ਕਿਹਾ ਗਿਆ ਕਿ ਇੱਕ ਗੈਂਗਸਟਰ ਦੀ ਪਤਨੀ ਗ੍ਰਿਫਤਾਰ ਕਰ ਲਈ ਹੈ, ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤ ਚ ਆਈ ਤੇ ਇਸ ਕਰਕੇ ਗ੍ਰਿਫਤਾਰ ਕੀਤਾ ਗਿਆ ਪਹਿਲਾਂ। ਔਰ ਇਹ ਸਵਾਲ ਪੈਦਾ ਹੋ ਗਿਆ ਕਿ ਜੇ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤ ਚ ਆਈ ਤਾਂ ਜਦੋਂ ਉਹਨੇ ਚੋਣਾਂ ਲੜੀਆਂ, ਚੋਣਾਂ ਦਾ ਪ੍ਰਚਾਰ ਕੀਤਾ, ਉਦੋਂ ਫਿਰ ਗੈਰ ਕਾਨੂੰਨੀ ਸੀ ਤਾਂ ਅਰੈਸਟ ਕਿਉਂ ਨਹੀਂ ਹੋਈ? ਦੂਜੀ ਗੱਲ, ਜੇ ਤੁਸੀਂ ਇਹ ਕਹਿ ਰਹੇ ਹੋ ਅਜੇ ਵੀ ਕਿ ਉਹ ਕੰਚਨਪ੍ਰੀਤ ਚਲੀ ਗਈ ਚੌਦਾਂ ਤਰੀਕ ਨੂੰ ਜਿੱਦਣ ਵੋਟਾਂ ਸੀਗੀਆਂ ਨੇਪਾਲ ਦੇ ਰਸਤੇ ਤੇ ਮੁੜ ਕੇ ਆ ਗਈ, ਫਿਰ ਜਦੋਂ ਗਈ ਤੁਹਾਨੂੰ ਉਦੋਂ ਕਿਉਂ ਨਹੀਂ ਪਤਾ ਲੱਗਿਆ? ਮੁੜ ਕੇ ਆ ਗਈ ਜਦੋਂ ਉਹ ਕੋਰਟ ਚੋਂ ਜ਼ਮਾਨਤ ਤੋਂ ਲੈ ਕੇ ਜ਼ਮਾਨਤ ਲੈ ਕੇ ਆ ਗਈ, ਤੁਹਾਨੂੰ ਉਦੋਂ ਪਤਾ ਲੱਗਿਆ? ਇਹ ਇੰਟੈਲੀਜੈਂਸ ਹੈ ਤੁਹਾਡੀ, ਇਹ ਪੁਲਿਸ ਦਾ ਪੈਟਰਨ ਹੈ, ਇਹ ਕੰਮ ਕਰਨ ਦਾ ਤਰੀਕਾ ਹੈ। ਜਦ ਕਿ ਇਹ ਦਾਅਵਾ ਕੰਚਨਪ੍ਰੀਤ ਦੇ ਸਪੋਰਟਰਾਂ ਦਾ ਕਿ ਉਹਨਾਂ ਤਾਂ ਪਾਸਪੋਰਟ ਹੀ ਅਦਾਲਤ ਨੇ ਰੱਖ ਲਿਆ ਸੀ ਉਦੋਂ ਹੀ, ਜਦੋਂ ਪਹਿਲਾਂ ਵੀ ਉਹਨੇ ਅਪਲਾਈ ਕੀਤਾ ਸੀ ਇਹਦੇ ਚ ਜ਼ਮਾਨਤ ਵਾਸਤੇ ਜਾਂ ਬਾਕੀ ਦੀਆਂ ਚੀਜ਼ਾਂ ਨੇ ਉੱਥੇ ਪਈਆਂ ਨੇ, ਇਸ ਲਈ ਜਾਣਾ ਨਾ ਜਾਣਾ ਉਹ ਇੱਥੇ ਹੀ ਸੀਗੀ, ਕਿਤੇ ਨਹੀਂ ਗਈ। ਪੁਲਿਸ ਦੇ ਸਾਰੇ ਦਾਅਵਿਆਂ ਨੂੰ ਝੁਠਲਾਇਆ ਜਾ ਰਿਹਾ ਇਹਨਾਂ ਗੱਲਾਂ ਲਈ। ਪੁਲਿਸ ਕੋਲ ਕੋਈ ਸਬੂਤ ਉਸ ਲੈਵਲ ਦਾ ਨਹੀਂ, ਅਜੇ ਤੱਕ ਤਾਂ ਨਹੀਂ ਪੇਸ਼ ਕੀਤਾ। ਕੋਈ ਅਦਾਲਤ 'ਚ ਪੇਸ਼ ਹੋ ਜੇ ਜਾਂ ਬਾਕੀ ਦੀਆਂ ਚੀਜ਼ਾਂ ਨੇ, ਉਹ ਇੱਕ ਅਲੱਗ ਗੱਲ ਹੈ। ਹੁਣ ਜਦੋਂ ਇਹ ਘਟਨਾਕ੍ਰਮ ਵਾਪਰਦਾ ਤਾਂ ਇੱਕ ਐਸਪੀ ਰੈਂਕ ਦਾ ਅਧਿਕਾਰੀ ਜਦੋਂ ਮੀਡੀਆ ਹਾਊਸ 'ਚ ਵੀ ਇਹ ਮੰਗ ਕਰਦੇ ਨੇ ਵੀ ਸਾਨੂੰ ਕੁਝ ਦੱਸੋ ਤਾਂ ਸਹੀ, ਕੀ ਗੱਲ ਹੈ, ਕਾਹਦੇ ਆਧਾਰ ਤੇ ਅਸੀਂ ਕਹਾਂਗੇ ਕਿ ਹਾਂਜੀ ਬਿਲਕੁਲ ਕੰਚਨਪ੍ਰੀਤ ਦੇ ਖਿਲਾਫ ਉਹ ਗੈਂਗਸਟਰਾਂ ਨਾਲ ਜਾਂ ਬਾਕੀ ਚੀਜ਼ ਨਾਲ ਸੰਬੰਧ ਸੀ, ਜੇ ਸੀ ਉਹ ਸੀ, ਕੀ ਕਰਾਂਗੇ ਅਸੀਂ? ਕਿਹਾ ਜਾਂਦਾ ਕੋਈ ਤਿਆਰ ਨਹੀਂ ਹੋਇਆ, ਐਸਐਸਪੀ ਦਾ ਕੋਈ ਬਿਆਨ ਨਹੀਂ ਆਇਆ, ਡੀਜੀਪੀ ਦਾ ਕੋਈ ਬਿਆਨ ਨਹੀਂ ਆਇਆ, ਕਿਸੇ ਹੋਰ ਦਾ ਕੋਈ ਬਿਆਨ ਨਹੀਂ ਆਇਆ। ਇੱਕ ਐਸਪੀ ਨੇ ਪੜ੍ਹ ਕੇ ਸੁਣਾਇਆ, ਉਹਨੇ ਉਹੀ ਐਫ ਆਈ ਆਰ ਲਗਭਗ ਪੜ੍ਹ ਕੇ ਸੁਣਾਤੀ, ਪਰ ਬਾਅਦ ਦੇ ਵਿੱਚ ਇੱਕ ਵੀਡੀਓ ਇੱਕ ਡੀਐਸਪੀ ਸੁਖਬੀਰ ਸਿੰਘ ਜਿਹੜੇ ਇਹ ਕਹਿ ਰਹੇ ਨੇ, ਪੜ੍ਹ ਕੇ ਸੁਣਾ ਰਹੇ ਨੇ, ਜਿਹਦੀ ਵੀਡੀਓ ਵਾਇਰਲ ਵੀ ਕੀਤੀ ਗਈ ਕਿ ਮੈਂ ਥਾਣਾ ਮਤਲਬ ਤਰਨਤਾਰਨ ਸਿਟੀ ਚ ਡੀਐਸਪੀ ਹਾਂ ਔਰ ਕੰਚਨਪ੍ਰੀਤ ਤੇ ਪਰਚਾ ਦਰਜ ਕਰਕੇ ਤੇ ਉਹਦੀ ਗ੍ਰਿਫਤਾਰੀ ਦਾ ਇੱਕੋ ਇੱਕ ਮਤਲਬ ਹੈ, ਉਹ ਮਤਲਬ ਇਹ ਹੈ ਕਿ ਇੱਥੇ ਗੈਂਗਸਟਰ ਬਾਦ ਹੈ, ਅੰਮ੍ਰਿਤਪਾਲ ਬਾਠ ਜਿਹੜੇ ਉਹ ਗੈਂਗਸਟਰ ਹੈ, ਗੈਂਗ ਹੈ, ਇੱਕ ਕ੍ਰਿਮੀਨਲ ਗੈਂਗ ਹੈ। ਉਹ ਕ੍ਰਿਮੀਨਲ ਗੈਂਗ ਨੂੰ ਦੀ ਐਸੋਸੀਏਟ ਜਿਹੜੀ ਹੈ, ਮੈਂਬਰ ਐਸੋਸੀਏਟ ਦੇ ਤੌਰ ਤੇ ਕੰਚਨਪ੍ਰੀਤ ਹੈ। ਇਹਦੇ ਰਾਹੀਂ, ਇਨਵੈਸਟੀਗੇਸ਼ਨ ਦੇ ਰਾਹੀਂ, ਪੁੱਛਗਿੱਛ ਦੇ ਰਾਹੀਂ ਅਸੀਂ ਉੱਥੇ ਤੱਕ ਪਹੁੰਚਣਾ ਹੈ ਤਾਂ ਕਿ ਕ੍ਰਿਮੀਨਲ ਗੈਂਗ ਨੂੰ ਬਸਟ ਕੀਤਾ ਜਾ ਸਕੇ, ਉਹਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ। ਇਹ ਇੱਕ ਡੀਐਸਪੀ ਦੀ ਵੀਡੀਓ। ਨਾਲ ਉਹ ਇੱਕ ਹੋਰ ਲਾਈਨ ਕਹਿੰਦੇ ਨੇ ਜਿਹੜੇ ਸਭ ਤੋਂ ਇੰਟਰਸਟਿੰਗ, ਉਹ ਕਹਿ ਰਿਹਾ ਵੀ ਹੋਰ ਇਹਦੇ ਪਿੱਛੇ ਕੋਈ ਸਿਆਸੀ ਮਕਸਦ ਨਹੀਂ। ਡੀਐਸਪੀ ਨੂੰ ਇਹ ਕਿਹਨੇ ਕਿਹਾ? ਡੀਐਸਪੀ ਨੇ ਬੋਲਣਾ ਹੁੰਦਾ ਕਿ ਸਿਆਸੀ ਮਕਸਦ ਨਹੀਂ। ਪ੍ਰੋਫੈਸ਼ਨਲੀ ਤਾਂ ਨਾਰਮਲੀ ਆਪਣੀ ਗੱਲ ਦੱਸੀ ਜਾਂਦੀ ਹੈ, ਜੋ ਵੀ ਪੁਲਿਸ ਦੱਸਦੀ ਹੈ। ਇਹਦਾ ਮਤਲਬ ਕੀ ਹੈ? ਇਹ ਤੋਂ ਡਾਇਰੈਕਟ ਇੱਕ ਮੈਸੇਜ ਜਾਂਦਾ ਕਿ ਜਿਹੜੇ ਪੋਲੀਟੀਕਲ ਪ੍ਰਭੂ ਨੇ, ਜਿਹੜੇ ਪੋਲੀਟੀਕਲ ਮਾਸਟਰਜ ਨੇ, ਇਹ ਬਿਲਕੁਲ ਸਕ੍ਰਿਪਟ ਡੀਐਸਪੀ ਨੂੰ ਵੀ ਉਹਨਾਂ ਨੇ ਲਿਖ ਕੇ ਦਿੱਤੀ ਲੱਗਦੀ ਹੈ। ਔਰ ਉਸ ਆਧਾਰ ਤੇ ਕਿਹਾ ਜਾਂਦਾ ਕਿ ਜਦੋਂ ਲੋਕ ਕਹਿਣ ਲੱਗ ਗਏ, ਇੱਕ ਰੌਲਾ ਪਿਆ ਇਸ ਲੈਵਲ ਤੇ ਕਿ ਕਿਹੋ ਜੀ ਪੋਲਿਟਿਕਸ ਹੈ, ਕੀ ਇਹ ਬਦਲਾ ਲਊ ਪੋਲਿਟਿਕਸ ਹੈ, ਇਹ ਇਸ ਢੰਗ ਦੀ ਪੋਲਿਟਿਕਸ ਹੈ ਜਿਹੜੀ ਲੋਕਾਂ ਦੀਆਂ ਧੀਆਂ ਭੈਣਾਂ ਬਾਕੀ ਤੇ ਜਾਲੀ ਪਰਚੇ ਕਰਕੇ ਉਸ ਲੈਵਲ ਦਾ ਵੀ ਤੁਸੀਂ ਕਰ ਸਕਦੇ ਹੋ, ਜਾਂ ਇੱਕ ਚ ਕੋਰਟ ਨੇ ਸਜ਼ਾ ਦੇਤੀ, ਦੂਜੇ ਚ ਫਿਰ ਇੱਕ ਹੋਰ ਪਰਚਾ ਦਰਜ, ਫਿਰ ਤਾਂ ਕਿਤੇ ਇਹ ਤਾਂ ਐਂਡਲੈਸ ਦੌਰ ਹੈ, ਫਿਰ ਤਾਂ ਕਿਤੇ ਵੀ ਖਤਮ ਨਹੀਂ ਹੋਏਗਾ ਜਿਹੜੇ ਬੰਦਿਆਂ ਤੇ ਜਿੰਨੇ ਮਰਜ਼ੀ ਤੁਸੀਂ ਪਾ ਸਕਦੇ ਹੋ। ਇੱਕ ਤਾਂ ਇਹ ਸਵਾਲ ਸੀ ਤੇ ਇਹਦੇ ਕਰਕੇ ਸ਼ਾਇਦ ਡੀਐਸਪੀ ਨੂੰ ਕਿਹਾ ਹੋਵੇ ਤੁਸੀਂ ਬੋਲਦੇ ਹੋ ਤਾਂ ਕਿ ਕੁਝ ਸਾਡਾ ਵੀ ਕਾਊਂਟਰ ਆਵੇ ਤੇ ਅਸੀਂ ਵੀ ਕੁਝ ਗੱਲ ਕਰ ਸਕੀਏ। ਦੂਜਾ ਸਵਾਲ ਇੱਕ ਸਭ ਤੋਂ ਬੜਾ ਇੱਕ ਇਹ ਹੈ ਕਿ ਇੱਕ ਪਰਿਵਾਰ ਦਾ ਇੱਕ ਬੰਦਾ ਉਹ ਕੋਈ ਕਤਲ ਕਰ ਦਿੰਦਾ, ਕਿਤੇ ਕੋਈ ਹੋਰ ਗੱਲ ਘਟਨਾਵਾਂ ਵਾਪਰਦੀਆਂ ਨੇ, ਉਹ ਕ੍ਰਾਈਮ ਚ ਲਾ ਦੇ ਸਾਹਮਣੇ ਕਾਨੂੰਨ ਦੀ ਨਜ਼ਰ ਦੇ ਵਿੱਚ ਮੁਲਜ਼ਮ ਹੁੰਦਾ ਤੇ ਅਦਾਲਤ 'ਚ ਜਾ ਕੇ ਹੀ ਦੋਸ਼ੀ ਬਣੂਗਾ ਜਦੋਂ, ਕੀ ਉਹਦਾ ਜ਼ਿੰਮੇਵਾਰ ਉਹਦਾ ਪਰਿਵਾਰ ਸਮਝਿਆ ਜਾਊਗਾ ਅੱਗੇ ਤੋਂ? ਇਹ ਗੱਲ ਰਾਜੇ ਵੜਿੰਗ ਨੇ ਵੀ ਕੀਤੀ ਸੀ, ਇਹ ਗੱਲ ਹੋਰ ਵੀ ਕਈ ਪੋਲੀਟੀਸ਼ੀਅਨਾਂ ਦੇ ਦਿਮਾਗ ਦਾ ਹਿੱਸਾ ਹੋ ਸਕਦਾ, ਭਗਵੰਤ ਮਾਨ ਤੋਂ ਲੈ ਕੇ ਸਭ ਦਾ। ਕੀ ਇਹਦਾ ਮਤਲਬ ਇਹ ਹੈ ਕਿ ਜੇ ਗੈਂਗਸਟਰ ਠੀਕ ਕਰਨੇ ਨੇ ਤਾਂ ਇੱਕੋ ਹੀ ਇਲਾਜ ਹੈ। ਹੋ ਸਕਦਾ ਰਾਜਾ ਵੜਿੰਗ ਤੋਂ ਉਦਾਹਰਨਾਂ ਲੈ ਲਈ ਹੋਵੇ ਕਿਤੇ ਇਹਨਾਂ ਇਹ ਸਰਕਾਰ ਨੇ ਇਹ ਚੀਜ਼। ਇਹ ਇੱਕੋ ਤਰੀਕੇ ਨਾਲ ਬਚਣਾ ਹੱਲ ਹੋਣਾ ਕਿ ਜੇ ਕੋਈ ਗੈਂਗਸਟਰ ਫੜਿਆ, ਕਿਸੇ ਨੇ ਘਟਨਾ ਕੀਤੀ, ਕਿਸੇ ਨੇ ਫਿਰੌਤੀ ਦੀ ਕਾਲ ਦਿੱਤੀ, ਤਾਂ ਉਹਦਾ ਮਾਮਾ, ਚਾਚਾ, ਭੂਆ ਤੇ ਸਾਰੇ ਬੰਦੇ ਜਿੰਨੇ ਪਰਿਵਾਰ ਨੇ ਉਹ ਚੱਕ ਕੇ ਅੰਦਰ ਹੋਣਗੇ। ਇਹ ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ, ਇੱਕ ਮਰਿਆਦਾ ਓਵਰਆਲ ਜਿਹੜੀ ਰਿਸ਼ਤਿਆਂ 'ਚ ਇੰਡੀਵਿਜੂਅਲ ਬੰਦੇ ਦੀ ਫਰੀਡਮ, ਇਹ ਕਿਹੜੇ ਸਾਡੇ ਪੋਲੀਟੀਸ਼ੀਅਨ ਦਾ ਦਿਮਾਗ ਕਿੱਧਰ ਨੂੰ ਜਾ ਰਿਹਾ, ਕਿਹੋ ਜਿਹਾ ਰਾਜ ਅਸੀਂ ਸਿਰਜ ਰਹੇ ਹਾਂ, ਕਿਹੋ ਜਿਹਾ ਪ੍ਰਬੰਧ ਅਸੀਂ ਸਿਰਜ ਰਹੇ ਹਾਂ ਉਸ ਸਾਰੇ ਮਾਮਲੇ ਦੇ। ਸਾਡੇ ਕੋਲੋਂ ਤਾਂ ਇੰਨੀ ਵੀ ਨਹੀਂ ਸਰਦਾ ਕਿ ਇਹ ਸਰਹੰਦ ਦੀ ਧਰਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਿਹਾ ਜੋੜ ਮੇਲਾ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਜਦੋਂ ਨਵਾਬ ਮਲੇਰਕੋਟਲਾ ਨੇ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਨਾਲ ਇਹ ਕਿਉਂ ਕਰਦੇ ਹੋ, ਗੁਰੂ ਨਾਲ ਤੁਹਾਡਾ ਲੜਾਈ ਹੈ, ਠੀਕ ਹੈ, ਉਹਨਾਂ ਨਾਲ ਲੜੋ ਜਿੰਨਾ ਮਰਜ਼ੀ ਜੋ ਮਰਜ਼ੀ ਕਰਦੇ ਹੋ ਤੁਸੀਂ। ਇਹ ਇੱਕ ਹਾਅ ਦਾ ਨਾਅਰਾ ਸੀ। ਸਦੀਆਂ ਤੋਂ ਹਾਅ ਦਾ ਨਾਅਰਾ ਲੋਕਾਂ ਦੇ ਦਿਮਾਗਾਂ 'ਚ ਬੈਠਿਆ ਹੋਇਆ, ਖਾਸ ਤੌਰ ਤੇ ਸਿੱਖ ਕਮਿਊਨਿਟੀ ਦੇ ਦਿਮਾਗਾਂ 'ਚ ਬੈਠਿਆ ਹੋਇਆ। ਮਲੇਰਕੋਟਲੇ ਦੇ ਵਿੱਚ ਸ਼ਰਨ ਲੈ ਗਏ ਸੰਤਾਲੀ ਦੇ ਵਿੱਚ ਐਡੇ ਕਤਲੇਆਮ ਦੇ ਬਾਵਜੂਦ ਜਿਹੜੇ ਲੋਕ ਚਲੇ ਗਏ ਉਹਨਾਂ ਤੇ ਹੱਥ ਨਹੀਂ ਉਠਾਇਆ ਲੋਕਾਂ। ਉਸ ਧਰਤੀ ਤੇ ਰਹਿਣ ਵਾਲੀ ਪੁਲਿਸ, ਉਸ ਧਰਤੀ ਤੇ ਰਹਿਣ ਵਾਲਾ ਸਾਡਾ ਪੋਲੀਟੀਸ਼ੀਅਨ, ਉਹ ਕਿਹੜੇ ਕ੍ਰਿਮੀਨਲ ਮਾਈਂਡ ਦਾ ਬਣ ਰਿਹਾ ਕਿ ਆਪਾਂ ਸਭ ਨੂੰ ਚੱਕ ਕੇ ਅੰਦਰ ਕਰ ਦਾਂਗੇ, ਸਭ ਦੀ ਗੱਲ। ਹਾਂ, ਜੇ ਉਹ ਬੰਦੇ ਨੇ ਕੋਈ ਕ੍ਰਾਈਮ ਕੀਤਾ, ਜੇ ਕੰਚਨਪ੍ਰੀਤ ਪਹਿਲਾਂ ਤੋਂ ਐਸੋਸੀਏਟ ਮੈਂਬਰ ਹੈ ਇਸ ਕ੍ਰਿਮੀਨਲ ਗੈਂਗ ਦੀ, ਤਾਂ ਐਦੋਂ ਪਹਿਲਾਂ ਪੰਜਾਬ ਦੀ ਪੁਲਿਸ ਕਿੱਥੇ ਸੀ? ਦੋ ਸੌ ਪੰਦਰਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੰਮ੍ਰਿਤਪਾਲ ਬਾਠ ਦੇ ਖਿਲਾਫ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਨੇ ਲਗਾਤਾਰ, ਇਨਵੈਸਟੀਗੇਸ਼ਨ ਵੀ ਹੋਈ ਹੋਣੀ ਹੈ। ਉਦੋਂ ਬਾਅਦ ਕੰਚਨਪ੍ਰੀਤ ਤੇ ਪਰਚਾ ਕਿਉਂ ਨਹੀਂ ਹੈ ਫਿਰ?
ਕਿਉਂ ਛੱਡਿਆ ਹੋਇਆ? ਇਹ ਕਿਹਦੀ ਨਲਾਇਕੀ ਹੈ? ਕਿੰਨੇ ਜਾਂਚ ਹੋ ਕੇ ਸਸਪੈਂਡ ਹੋਏ ਨੇ ਬੰਦੇ, ਇਹ ਤੁਸੀਂ ਨਹੀਂ ਦੇਖਿਆ, ਸਾਨੂੰ ਹੁਣ ਪਤਾ ਲੱਗਿਆ। ਜਦੋਂ ਚੋਣਾਂ 'ਚ ਸਰਗਰਮ ਹੋ ਗਈ ਉਦੋਂ ਬਾਅਦ ਹੀ ਪਤਾ ਲੱਗਿਆ ਤੁਹਾਨੂੰ ਕਿ ਹਾਂ ਵੀ ਇਹ ਐਸੋਸੀਏਟ ਮੈਂਬਰ ਹੈ ਉਹਨਾਂ ਦੀ ਜਾਂ ਬਾਕੀ ਦੀਆਂ ਚੀਜ਼ਾਂ ਨੇ। ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਜੇ ਸਰਕਾਰ ਔਰ ਪੁਲਿਸ ਜੇ ਤਸੱਲੀ ਬਖਸ਼ ਜਵਾਬ ਪੰਜਾਬੀਆਂ ਨੂੰ ਦੇਵੇਗੀ ਤਾਂ ਉਸ ਲੈਵਲ ਦੇ ਉੱਤੇ ਗੱਲ ਹੋਏਗੀ, ਨਹੀਂ ਤਾਂ ਇਹ ਬਹੁਤ ਬੜਾ ਗੱਲ ਸਹੇ ਦੀ ਨਹੀਂ ਹੁੰਦੀ, ਗੱਲ ਪਹੇ ਦੀ ਹੈ। ਕੱਲ੍ਹ ਨੂੰ ਜਦੋਂ ਖੂਨ ਮੂੰਹ ਨੂੰ ਲੱਗਦਾ ਤਾਂ ਕਿਸੇ ਵੀ ਇੱਕ ਬੰਦੇ ਦਾ ਕ੍ਰਾਈਮ ਦੂਜੇ ਤੇ ਵੜ ਕੇ ਟੱਬਰਾਂ ਦੇ ਟੱਬਰ ਬਰਬਾਦ ਹੋਏ ਨੇ। ਪੰਜਾਬ ਨੇ ਬਹੁਤ ਭੁਗਤਿਆ ਖਾੜਕੂਵਾਦ ਦੇ ਵੇਲੇ, ਜਦੋਂ ਇੱਕ ਘਰ ਚੋਂ ਖਾੜਕੂ ਇੱਕ ਬਣਿਆ, ਆਪਣੀ ਲੜਾਈ ਲੜ ਰਿਹਾ ਉਸ ਪੱਧਰ ਦੇ ਉੱਤੇ ਜਾ ਕੇ, ਉਦੋਂ ਬਾਅਦ ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ ਨੇ ਪੁਲਿਸ ਨੇ, ਅਨਆਇਡੈਂਟੀਫਾਈ ਕਰਕੇ ਵੀ ਸਾੜੇ ਗਏ ਨੇ, ਗਲਤ ਤਰੀਕਿਆਂ ਨਾਲ ਅੱਗੇ ਰਿਸ਼ਤੇਦਾਰੀਆਂ ਤੱਕ ਟੌਰਚਰ ਕੀਤੇ, ਬੰਦੇ ਫੜੇ। ਲਾ ਕਾਨੂੰਨੀਅਤ ਜਿਹੜੀ ਹੁੰਦੀ ਹੈ ਉਸ ਪੱਧਰ ਤੇ, ਕੋਈ ਕਾਨੂੰਨ ਕੋਈ ਸੰਵਿਧਾਨ, ਸਭ ਦੀਆਂ ਧੱਜੀਆਂ ਉੱਡੀਆਂ ਸਭ ਦੇ ਸਾਹਮਣੇ। ਕੀ ਦੁਬਾਰਾ ਹੁਣ ਗੈਂਗਸਟਰ ਦੇ ਰੂਪ ਦੇ ਵਿੱਚ ਇਹ ਚੀਜ਼ਾਂ ਵਾਪਰਨਗੀਆਂ? ਉਹਦਾ ਨਾਂ ਲੈ ਕੇ ਵਾਪਰਨਗੀਆਂ ਗੈਂਗਸਟਰਵਾਦ ਦਾ ਕਿ ਸਾਰੇ ਟੱਬਰਾਂ ਦੇ ਟੱਬਰ ਜੋ ਮਰਜ਼ੀ ਕਰਦੇ ਹੋ। ਇਹ ਜਿਹੜੇ ਜ਼ਖਮ ਹੁੰਦੇ ਨੇ ਬਹੁਤ ਲੰਮੇ ਸਮੇਂ ਤੱਕ ਚੱਲਦੇ ਨੇ ਉਹ ਸਾਰੇ ਮਾਮਲੇ ਦੇ ਵਿੱਚ। ਇਹਨਾਂ ਨੂੰ ਦੇਖਣਾ ਹੁੰਦਾ, ਪੋਲੀਟੀਕਲ ਵਿਜ਼ਨ ਦੇ ਨਾਲ ਦੇਖਣਾ ਹੁੰਦਾ ਜਿਹੜੇ ਵੀ ਲੋਕ ਉਸ ਲੈਵਲ ਦੇ ਉੱਤੇ ਕੰਮ ਕਰਦੇ ਨੇ। ਇਸ ਲਈ ਉਹ ਰੂਹ ਜਿਹੜੀ ਹੈ KPS ਗਿੱਲ ਦੀ, ਜਿਹਨੂੰ ਔਰੰਗਜ਼ੇਬੀ ਰੂਹ ਵੀ ਕਿਹਾ ਜਾਂਦਾ, ਆਮ ਇੱਕ ਮੈਟਾਫਰ ਦੇ ਤੌਰ ਦੇ ਉੱਤੇ ਉਸ ਲੈਵਲ ਤੇ ਬਣ ਗਿਆ, ਜੇ ਉਹ ਆਉਂਦੀ ਰਹੂਗੀ ਹੁਕਮਰਾਨਾਂ ਦੇ ਵਿੱਚ ਤਾਂ ਜੋ ਮਰਜ਼ੀ ਕਰੋ। ਉਧਰ ਕੇਂਦਰੀ ਲੈਵਲ ਦੇ ਉੱਤੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ, ਉੱਥੇ ਦਿੱਲੀ ਦੀ ਪੁਲਿਸ ਜਿਹੜਾ ਸੋਲਿਸਿਟਰ ਜਨਰਲ ਰਾਹੀਂ ਸੁਪਰੀਮ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਫਾਈਲ ਕਰਦੇ ਨੇ। ਉਹ ਕਹਿੰਦੇ ਨੇ ਜੀ ਅੱਤਵਾਦੀ, ਗਨ ਵਾਲੇ ਬੰਦੇ, ਟੈਰਰਿਸਟ ਇਹ ਖਤਰਨਾਕ ਨਹੀਂ ਹੁੰਦੇ, ਖਤਰਨਾਕ ਤਾਂ ਲਿਖਣ ਵਾਲੇ, ਬੋਲਣ ਵਾਲੇ, ਇੰਟੈਲੀਜੈਂਟ ਬੰਦੇ, ਬੌਧਿਕ ਬੰਦੇ ਹੁੰਦੇ ਨੇ। ਇਹ ਦੇਸ਼ ਧਰੋਹੀਆਂ ਦੀ ਕਤਾਰ 'ਚ ਖੜਨ ਦਾ ਇਹਨਾਂ ਦਾ ਰਿਵਾਜ ਜ਼ਿਆਦਾ ਹੀ ਹੋ ਗਿਆ ਕੁਝ। ਭਾਵ ਕੋਈ ਸਰਕਾਰ ਖਿਲਾਫ ਬੋਲਦਾ ਉਹ ਦੇਸ਼ ਧਰੋਹੀ ਹੋ ਗਿਆ। ਹੁਣ ਸਰਕਾਰ ਤੇ ਸਟੇਟ ਇੱਕੋ ਇੱਕੋ ਮਿੱਕ ਹੋ ਗਏ ਕਿ ਮੈਂ ਹੀ ਸਰਕਾਰ ਹਾਂ, ਮੈਂ ਹੀ ਸਟੇਟ ਹਾਂ। ਇਹ ਦਾਅਵੇਦਾਰੀ ਧੱਕੇ ਨਾਲ ਪੋਲੀਟੀਸ਼ੀਅਨ ਨੇ ਲੈ ਲਈ। ਤੁਸੀਂ ਟੈਂਪਰੇਰੀ ਹੋ, ਚੋਣਾਂ ਜਿੱਤ ਕੇ ਆਏ ਹੋ, ਚਲੇ ਜਾਓਗੇ, ਕੋਈ ਹੋਰ ਆ ਜਾਏਗਾ, ਸਟੇਟ ਕਾਇਮ ਰਹਿੰਦੀ ਹੈ ਤੇ ਤੁਸੀਂ ਇਸ ਗੱਲ ਨੂੰ ਪ੍ਰਵਾਨ ਕਰਨ ਨੂੰ ਬੰਦ ਕਰ ਗਏ ਹੋ ਆਪਣਾ। ਤੇ ਹੁਣ ਇੱਕ ਨਵਾਂ ਵਰਤਾਰਾ ਚੱਲ ਰਿਹਾ ਅਦਾਲਤ ਦੇ ਵਿੱਚ। ਉਹ ਹਾਈ ਕੋਰਟ ਆਏ ਕੰਚਨਪ੍ਰੀਤ ਦੇ ਜਿਹੜੇ ਵਕੀਲ ਨੇ, ਹਾਈ ਕੋਰਟ ਨੇ ਕਿਹਾ ਕਿ ਤੁਸੀਂ ਓਨਾ ਚਿਰ ਕੰਚਨਪ੍ਰੀਤ ਜੁਡੀਸ਼ੀਅਲ ਕਸਟਡੀ 'ਚ ਨਿਆਂਇਕ ਹਿਰਾਸਤ 'ਚ ਰਹਿਣਗੇ ਜਿੰਨਾ ਚਿਰ ਵਕੀਲ ਉਹਨਾਂ ਦੇ ਨਹੀਂ ਚਲੇ ਜਾਂਦੇ। ਭਾਵ ਇਹ ਪ੍ਰੋਗਰਾਮ ਰਿਕਾਰਡ ਕਰ ਦਿੱਤੋ ਵੀ ਲਗਭਗ ਢਾਈ ਤਿੰਨ ਘੰਟੇ ਬਾਅਦ ਸ਼ਾਇਦ ਜਿਹੜੀ ਚਲਾਨ, ਜਿਹੜੀ ਅਦਾਲਤ ਹੈ ਹੇਠਲੀ, ਉਹ ਸੁਣਵਾਈ ਸਟਾਰਟ ਕਰੇਗੀ ਉਹਨਾਂ ਦੀ ਅਰੈਸਟ ਨੂੰ ਲੈ ਕੇ, ਜਿਹੜੇ ਸਵਾਲ ਖੜੇ ਕੀਤੇ ਗਏ ਉਹਨਾਂ ਨੂੰ ਲੈ ਕੇ।
ਹਾਲਾਂਕਿ ਇੱਕ ਕਾਨੂੰਨੀ ਤੌਰ ਦੇ ਉੱਤੇ ਇਹ ਵੀ ਹੈ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਅਰੈਸਟ ਤੋਂ ਅਦਾਲਤ 'ਚ ਪੇਸ਼ ਕਰਨਾ। ਉੱਥੇ ਇੱਕ ਚੀਜ਼ ਇਹ ਕਰ ਦਿੱਤੀ ਗਈ, ਪੁਲਿਸ ਕਹਿੰਦੀ ਅਸੀਂ ਕਰਤੇ ਜੀ, ਉਹ ਕਹਿੰਦੇ ਕੋਈ ਹੋਰ ਬੰਦਾ ਲੈ ਗਏ, ਕੰਚਨਪ੍ਰੀਤ ਪਹਿਲਾਂ ਤੋਂ ਅੰਦਰ ਹੈ, ਉਹ ਜੁਡੀਸ਼ੀਅਲ ਉਸ ਹਿਰਾਸਤ ਦੇ ਵਿੱਚ ਹੈ। ਉਹ ਖੈਰ ਡਰਾਮਾ ਹੈ ਇੱਕ ਆਪੋ ਆਪਣੇ ਤਰੀਕੇ ਦੇ ਨਾਲ, ਪਰ ਸੀਰੀਅਸ ਮਾਮਲਾ ਇਹ ਹੈ, ਉੱਥੇ ਧਰਨਾ ਵੀ ਚੱਲ ਰਿਹਾ ਤੇ ਉੱਥੇ ਇਸੇ ਢੰਗ ਨਾਲ ਕਾਨੂੰਨੀ ਪਹਿਲੂ ਤੇ ਵੀ ਅਦਾਲਤਾਂ ਜੋ ਵੀ ਦੇਖ ਰੇਖ ਕਰ ਰਹੀਆਂ ਨੇ ਉਹ ਵੀ ਸਾਡੇ ਸਾਹਮਣੇ ਹੈ। ਇਹ ਚੀਜ਼ਾਂ ਜਿਹੜੀਆਂ ਨੇ ਇਹ ਪੰਜਾਬ ਲਈ ਬੇਹੱਦ ਖਤਰਨਾਕ ਇੱਕ ਹਾਲਾਤ ਪੈਦਾ, ਜਿਹੜੇ ਪੰਜਾਬ ਦੇ ਮੇਜਰ ਮੁੱਦੇ ਨੇ। ਉਧਰ ਗਵਰਨਮੈਂਟ ਆਫ ਇੰਡੀਆ ਦੱਬੀ ਜਾ ਰਹੀ ਹੈ, ਬਾਰ-ਬਾਰ ਕਾਨੂੰਨ ਡਰਾਫਟ ਆ ਰਹੇ ਨੇ ਜਿਹੜੇ ਸੱਤਾ ਦਾ, ਪੰਜਾਬ ਦੀ ਸੱਤਾ ਦਾ, ਭਾਵੇਂ ਉਹ PABB UNIVERSITY ਵਾਲੀ ਐਜੀਟੇਸ਼ਨ ਸੀ, CHANDIGARH ਦਾ ਸਵਾਲ ਹੈ, ਬਿਜਲੀ ਦਾ ਸਵਾਲ ਹੈ, ਇਨਵਾਇਰਨਮੈਂਟ ਦਾ ਸਵਾਲ ਹੈ, ਜਿੰਨੇ ਵੀ ਡਰਾਫਟ ਆ ਰਹੇ ਨੇ ਉਹ ਸੈਂਟਰਲਾਈਜੇਸ਼ਨ ਆਫ ਪਾਵਰ ਦੇ ਆ ਰਹੇ ਨੇ, ਤਾਕਤਾਂ ਦੇ ਕੇਂਦਰੀਕਰਨ ਦੇ। ਇਸੇ ਢੰਗ ਨਾਲ ਪਾਣੀਆਂ ਦੀ ਵੰਡ ਦੇ ਸਵਾਲ ਨੇ, ਰਾਜਧਾਨੀ ਜਿੰਨੇ ਵੀ ਮੁੱਦੇ ਨੇ, ਔਰ ਪੰਜਾਬ ਦੇ ਪਾਣੀ ਮੁੱਕ ਚੱਲੇ ਨੇ ਤੇ ਪ੍ਰਦੂਸ਼ਿਤ ਹੋ ਗਏ ਨੇ, ਪੰਜਾਬ ਰੋਗੀ ਹੁੰਦਾ ਜਾ ਰਿਹਾ। ਜਿੰਨੇ ਰੀਅਲ ਮੁੱਦੇ ਨੇ ਔਰ ਇੰਟਰਨੈਸ਼ਨਲੀ ਬਦਲ ਰਹੇ ਹਾਲਾਤ 'ਚ ਸਾਡੇ ਬੱਚੇ ਹੋ ਸਕਦਾ ਉੱਥੋਂ ਬਾਹਰ ਆਉਣ, ਕਿਉਂਕਿ ਉੱਥੇ ਵੀ ਡਰ ਤੇ ਸਹਿਮ ਦਾ ਵਾਤਾਵਰਨ ਹੈ, ਹੁਣ ਉਨਾ ਰੁਜ਼ਗਾਰ ਨਹੀਂ। ਇਹ ਜਿਹੜੀਆਂ ਮੇਜਰ ਸਮੱਸਿਆਵਾਂ ਨੇ ਇਹਨਾਂ ਤੇ ਚਰਚਾ ਕੌਣ ਕਰੇਗਾ ਜਦੋਂ ਸਾਡਾ ਪੋਲੀਟੀਸ਼ੀਅਨ, ਸਾਡੇ ਹੁਕਮਰਾਨ ਕੇਵਲ ਤੇ ਕੇਵਲ ਇਹੋ ਜਿਹੇ ਜਿਹੜੇ ਪੈਰਾਫੇਰੀਅਲ ਇਸ਼ੂ ਨੇ ਉਹਨਾਂ ਤੇ ਧਿਆਨ ਕੇਂਦਰਿਤ ਰੱਖਣਗੇ। ਰੋਜ਼ ਟੀਵੀ ਚੈਨਲ, ਅਖਬਾਰਾਂ ਤੇ ਬਾਕੀ ਦੇ ਲੋਕ ਉਹਨਾਂ ਲਈ ਇਹ ਪਰੋਸਣਗੇ ਕਿ ਇਹਦੇ ਤੇ ਗੱਲ ਕਰੋ ਆ ਕੇ, ਬਾਕੀ ਦੇ ਮੁੱਦੇ ਸਾਈਡਲਾਈਨ ਹੋ ਜਾਣਗੇ। ਇਹਦੇ ਪਿੱਛੇ ਕੋਈ ਇਹ ਧਾਰਨਾ ਤਾਂ ਨਹੀਂ ਹੈ ਕਿ ਜਿਹੜੀਆਂ ਜ਼ਮੀਨਾਂ ਖੋਹਣ ਦੀ ਗੱਲ ਹੈ ਵੱਖ-ਵੱਖ ਸੰਸਥਾਵਾਂ ਦੀ, ਚਾਹੇ ਉਹ ਬਿਜਲੀ ਮੰਡੀ ਬੋਰਡ ਦੀ ਹੈ, ਪਾਵਰਕਾਮ ਦੀ ਹੈ, PABB UNIVERSITY ਦਾ ਸੀਡ ਫਾਰਮ ਹੈ, ਪੰਜਾਬ ਐਗਰੋ ਦੀ ਜ਼ਮੀਨ ਦਾ ਸਵਾਲ ਹੈ, ਬਾਗਬਾਨੀ ਵਿਭਾਗ ਦੀ ਜ਼ਮੀਨ ਦਾ ਸਵਾਲ ਹੈ, ਇਹਨਾਂ ਸਵਾਲਾਂ ਤੋਂ ਧਿਆਨ ਹਟਾਉਣ ਲਈ ਕਿ ਅੰਦਰ ਖਾਤੇ ਆਪਣਾ ਕੰਮ ਕਰੀ ਜਾਂਦੇ ਆ, ਚਾਹੇ ਸ਼ਾਮਲਾਟਾਂ ਦੱਬ ਲੈਣ ਦਾ ਸਵਾਲ ਹੈ, ਲੈ ਜਾਣ ਦਾ ਜਾਂ ਵੇਚ ਦੇਣ ਦਾ ਸਵਾਲ ਹੈ, ਇਹ ਸਾਰੇ ਸਵਾਲਾਂ ਤੋਂ ਜਿਹੜੇ ਰੀਅਲ ਲੋਕਾਂ ਦੇ ਰੋਜੀ ਰੋਟੀ ਦੇ ਸਵਾਲ ਨੇ, ਲੋਕਾਂ ਦੀ ਜ਼ਿੰਦਗੀ ਦੇ ਸਵਾਲ ਨੇ, ਉਹਨਾਂ ਤੋਂ ਧਿਆਨ ਹਟਾਉਣ ਲਈ ਇੱਧਰ ਹੀ ਨੈਰੇਟਿਵ ਲੱਗਿਆ ਰਹੇ ਤੇ ਬਾਕੀ ਦੀਆਂ ਚੀਜ਼ਾਂ ਅਸੀਂ ਆਪਣੀਆਂ ਕਰਦੇ ਜਾਵਾਂਗੇ ਹੌਲੀ ਹੌਲੀ। ਧਿਆਨ ਲੋਕਾਂ ਨੇ ਰੱਖਣਾ ਇਹਦਾ, ਕਿਉਂਕਿ ਸਾਡੀ ਸਿਆਸੀ ਜਮਾਤ ਕੋਈ ਵੀ ਹੈ ਉਹ ਉਹਨਾਂ ਮੁੱਦਿਆਂ ਤੇ ਅਜੇ ਬਹੁਤ ਜ਼ਿਆਦਾ ਐਕਟਿਵ ਨਹੀਂ ਹੋ ਰਹੀ। ਜਦੋਂ ਐਕਟਿਵ ਨਹੀਂ ਹੋ ਰਹੀ ਤਾਂ ਸੱਤਾ ਇਹ ਪਰੋਸਦੀ ਹੈ ਤੁਹਾਡੇ ਸਾਹਮਣੇ, ਉਹਨਾਂ ਦੇ ਪਿੱਛੇ ਪਿੱਛੇ ਚੱਲਦੇ ਹੋਏ ਬਾਕੀ ਦੇ ਲੋਕ ਕਹਿੰਦੇ ਨੇ ਜਿਵੇਂ ਮੁੱਦਾ ਇੱਕੋ ਹੀ ਹੁੰਦਾ, ਮੁੱਦੇ ਹੋਰ ਜਿਵੇਂ ਹੱਲ ਹੋ ਗਏ ਹੁੰਦੇ ਨੇ ਪੰਜਾਬ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੱਕ ਤਾਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੈ। ਦੂਜਾ ਸਵਾਲ ਦੂਜਾ ਸਵਾਲ ਜਿਹੜਾ ਇਹ ਬਦਅਮਨੀ ਫੈਲਦੀ ਹੈ ਇਸ ਪੱਧਰ ਦੇ ਉੱਤੇ ਜਾ ਕੇ, ਜਦੋਂ ਸਰਕਾਰਾਂ ਛੋਟੇ-ਮੋਟੇ ਮਸਲੇ ਵੀ ਹੱਲ ਕਰਨ ਦੇ ਕਾਬਲ ਨਾ ਹੋਣ ਤਾਂ ਹਰ ਗੱਲ ਬਾਤ ਦਾ ਬਤੰਗੜ ਬਣ ਜਾਂਦੀ।
ਟਰਾਂਸਪੋਰਟ ਦਾ ਜਿਹੜਾ ਕੰਮ ਹੈ ਤੁਹਾਡੇ ਸਾਹਮਣੇ ਹੈ, ਪੀ ਆਰ ਟੀ ਸੀ ਹੈ, ਬਾਕੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਉਹਦੇ ਵਿੱਚ ਜੇ ਤੁਸੀਂ ਨਹੀਂ ਪਹਿਲੇ ਦਿਨ ਗੱਲ ਕਰ ਸਕੇ, ਜਿਹੜੇ ਦਿਨ ਹੜਤਾਲ ਹੋ ਗਈ ਉਸ ਦਿਨ ਗੱਲ ਕਰ ਲਓ, ਬੰਦੇ ਬੁਲਾ ਲਓ, ਕਿਸੇ ਮਾਮਲੇ ਤੇ ਨੇੜੇ ਤੇੜੇ ਚਲਾ ਜਾਂਦਾ, ਪਰ ਤੁਸੀਂ ਸਖਤੀ ਦਾ ਮਾਹੌਲ ਸਿਰਜਿਆ ਹੋਇਆ। ਸਖਤੀ ਦਾ ਮਾਹੌਲ ਕੀ ਹੈ ਕਿ ਥੋੜੇ ਜਿਹੇ ਬੰਦੇ ਨੇ, ਕਿੰਨੇ ਕੁ ਬੰਦੇ ਨੇ, ਕਿਸਾਨੀ ਤਾਂ ਵੱਡੇ ਜ਼ਿਆਦਾ ਤਾਦਾਦ ਚ ਆ ਜਾਂਦੀ ਹੈ, ਇਹ ਜਿਨ੍ਹਾਂ ਦੀ ਗਿਣਤੀ ਥੋੜੀ ਜਿਹੀ ਹੈ ਇਹਨਾਂ ਨੂੰ ਤਾਂ ਕੁੱਟ ਕੇ ਅੰਦਰ ਵਾੜੋ, ਦੋ ਦੋ ਸੌ ਪੁਲਿਸ ਲਾ ਦਿਓ, ਪੰਜਾਹ ਪੰਜਾਹ ਬੰਦੇ ਹੁੰਦੇ ਨੇ, ਕੁੱਟੋ ਮਾਰੋ ਜਿੰਨੇ ਮਰਜ਼ੀ। ਸੰਗਰੂਰ ਚ ਬੇਰਹਿਮੀ ਨਾਲ ਜਿਸ ਟਾਈਪ ਦਾ ਲਾਠੀਚਾਰਜ ਕੀਤਾ ਗਿਆ, ਵਿੱਚ ਪੱਤਰਕਾਰ ਵੀ ਲਪੇਟ ਲਏ, ਉਹ ਬਾਅਦ ਦੀ ਗੱਲ ਹੈ ਕਿ ਪੱਤਰਕਾਰਾਂ ਦੇ ਧਰਨੇ ਤੋਂ ਬਾਅਦ ਉਹਨਾਂ ਨਾਲ ਤਾਂ ਚਲੋ ਗੱਲ-ਗੁੱਲ ਹੋ ਗਈ। ਹੁਣ ਵੀ ਕਿੰਨੇ ਹੀ ਬੰਦੇ, ਸੈਂਕੜੇ ਬੰਦੇ ਅੰਦਰ ਬੰਦ ਨੇ ਔਰ ਉਹਨਾਂ ਦਾ ਪ੍ਰਧਾਨ ਬਿਕਰਮਜੀਤ ਜਿਹੜਾ ਰੋਡਵੇਜ ਦੇ ਸ਼ਾਇਦ ਜਿਹੜੀ ਇਹ ਜਥੇਬੰਦੀ ਹੈ ਉਹਨੂੰ ਕੱਢ ਦਿੱਤਾ ਗਿਆ ਕਿ ਤੂੰ ਸਸਪੈਂਡ ਕਰ ਦਿੱਤਾ ਗਿਆ ਤੇਰੀ ਨੌਕਰੀ ਇਸ ਮਾਮਲੇ ਦੇ ਵਿੱਚ। ਜਿਹੜਾ ਇੱਕ ਦਾਬੇ ਵਾਲਾ ਇੱਕ ਕੰਮ ਹੁੰਦਾ ਹੈ ਕੇਵਲ ਇਹਨੂੰ ਵਾੜ ਕੇ, ਤੇ ਚੀਫ ਮਿਨਿਸਟਰ ਕਹਿੰਦੇ ਨੇ ਤੁਸੀਂ ਗੱਲ ਕਰ ਲਓ, ਅਸੀਂ ਗੱਲ ਕਰਨ ਲਈ ਤਿਆਰ ਹਾਂ। ਗੱਲ ਕਿਹਦੇ ਨਾਲ ਕਰਨਗੇ ਉਹ? ਕੌਣ ਬੁਲਾ ਰਿਹਾ ਹੈ, ਕੌਣ ਚਿੱਠੀ ਦੇ ਰਿਹਾ? ਗੱਲਬਾਤ ਲਈ ਇੱਕ ਮਾਹੌਲ ਹੁੰਦਾ ਹੈ। ਮਾਹੌਲ ਇਹ ਹੁੰਦਾ ਪਹਿਲੀ ਗੱਲ ਤਾਂ ਕਿ ਤੁਸੀਂ ਉਹਨਾਂ ਦੇ ਬੰਦੇ ਛੱਡ ਦਿਓ, ਤੁਹਾਡੇ ਅਸੀਂ ਬੰਦੇ ਛੱਡਣ ਲਈ ਤਿਆਰ ਹਾਂ, ਆਓ ਆਪਾਂ ਗੱਲ ਕਰਦੇ ਹਾਂ, ਬੱਸਾਂ ਚਲਾਉਣ ਦਿਓ, ਉਸ ਤੋਂ ਬਾਅਦ ਦੇਖਦੇ ਹਾਂ ਜੋ ਵੀ ਮਰਜ਼ੀ ਹੈ। ਇਹ ਬੱਸਾਂ ਜਦੋਂ ਨਹੀਂ ਚੱਲਦੀਆਂ ਤਾਂ ਇਹਦੇ ਵਿੱਚ ਵੱਡੀ ਨਲਾਇਕੀ ਕਿਹਦੀ ਹੈ? ਕੀ ਉਹਨਾਂ ਕਾਮਿਆਂ ਦੀ ਹੈ ਜਿਹੜੇ ਕਾਮੇ ਆਪਣੀ ਜ਼ਿੰਦਗੀ ਨੂੰ ਥੋੜੀ ਬਹੁਤ ਬਿਹਤਰ ਬਣਾਉਣ ਲਈ ਆਪਣੇ ਰੈਗੂਲਰਾਈਜ਼ ਕਰਨ ਦੀ ਗੱਲ ਕਰਦੇ ਨੇ, ਜਿਹੜੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਜਿਹੜੇ ਠੇਕੇ ਤੇ ਵੀ ਬੱਸਾਂ ਆਉਂਦੀਆਂ ਸੀ, ਪਹਿਲਾਂ ਪੰਜਾਬ ਤੋਂ ਠੇਕਾ ਸੀ, ਸਾਲ ਦੋ ਸਾਲ ਚੱਲਦਾ ਸੀ, ਅੱਜ ਕੱਲ੍ਹ ਮਹੀਨੇ 'ਚ ਚਾਰ ਚਾਰ ਠੇਕੇਦਾਰ ਬਦਲੇ ਜਾ ਰਹੇ ਨੇ, ਉਹ ਵੀ ਵੱਖ-ਵੱਖ ਸਟੇਟਾਂ ਤੋਂ ਆ ਰਹੇ ਨੇ, ਪੰਜਾਬ ਦੇ ਵੀ ਉਹ ਹੈ ਨਹੀਂ। ਇਹਨਾਂ ਨੂੰ ਝੁਠਲਾਓ ਤੁਸੀਂ ਦਸਤਾਵੇਜ਼ਾਂ, ਜੇ ਸਰਕਾਰ ਦੇ ਕੋਲ ਗੱਲ ਹੈ। ਜਿਹੜੇ ਇਲਜ਼ਾਮ ਲੱਗਦੇ ਨੇ ਕਿ ਸਭ ਕੁਝ ਬਾਹਰੋਂ ਆ ਰਿਹਾ, ਉਹਨਾਂ ਨੂੰ ਜੇ ਝੁਠਲਾਉਣ ਦਾ ਕੋਈ ਤੁਹਾਡੇ ਕੋਲ ਸਬੂਤ ਹੈ ਤਾਂ ਤੁਸੀਂ ਦੱਸੋ। ਦੂਜੀ ਗੱਲ, ਇਹ ਉਹਨਾਂ ਦਾ ਹੱਕ ਨਹੀਂ ਹੈ ਕਿ ਤੁਸੀਂ ਬੰਦੇ ਭਰਤੀ ਕੀਤੇ ਨੇ, ਉਹਨਾਂ ਨੂੰ ਉਨੀ ਕੁ ਤਨਖਾਹਾਂ ਚਾਹੀਦੀਆਂ ਨੇ ਜਿਹਦੇ ਨਾਲ ਪਰਿਵਾਰ ਚੱਲ ਸਕੇ। ਉਸ ਪੱਧਰ ਤੇ ਉਹ ਇਹ ਚਾਹੁੰਦੇ ਨੇ ਕਿ ਟਰਾਂਸਪੋਰਟ ਚੱਲਦੀ ਰਹੇ, ਨਵੀਆਂ ਬੱਸਾਂ ਪਾਓ, ਉਹ ਬੱਸਾਂ ਰੈਗੂਲਰ ਵਾਲੇ ਦੇ ਵਿੱਚ ਪਾ ਦਿਓ ਜਿਹਦੇ ਨਾਲ ਉਹਨਾਂ ਦਾ ਰੁਜ਼ਗਾਰ ਵੀ ਵੱਧਦਾ ਰਹੇ। ਇਹ ਗੱਲਾਂ ਪੰਜਾਬ ਦੇ ਵਿਕਾਸ ਚ ਰੋੜਾ ਨੇ, ਇਹ ਗੱਲਾਂ ਪੰਜਾਬ ਨੂੰ ਕੋਈ ਚੈਲੰਜ ਕਰਦੀਆਂ ਨੇ, ਜਾਂ ਪੰਜਾਬ ਦੀ ਸਰਕਾਰ ਦੇ ਕੋਲ ਕੋਈ ਪਾਲਿਸੀ ਹੈ ਨਹੀਂ ਇਸ ਮਾਮਲੇ ਦੇ ਵਿੱਚ? ਤੁਸੀਂ ਕੁੱਟ ਮਾਰ ਕੇ ਕਹੋਗੇ ਕਿ ਜੋ ਅਸੀਂ ਦੇਣਾ ਚਾਹੁੰਦੇ ਹਾਂ ਉਹੀ ਲਓ, ਓਨੇ 'ਚ ਹੀ ਕੰਮ ਕਰੋ, ਡਿਮਾਂਡ ਕਰੋਗੇ ਸਾਡੇ ਕੋਲ ਪੁਲਿਸ ਹੈਗੀ ਹੈ। ਇਹ ਜਗੀਰੂ ਮਾਨਸਿਕਤਾ ਹੈ। ਡੈਮੋਕ੍ਰੇਸੀ ਦੇ ਵਿੱਚ ਲੋਕਾਂ ਨੂੰ ਸੁਣਿਆ ਜਾਂਦਾ, ਗੱਲ ਕੀਤੀ ਜਾਂਦੀ ਹੈ, ਉਦੋਂ ਬਿਨਾਂ ਨਹੀਂ ਤਾਂ ਕੰਮ ਨਹੀਂ ਚੱਲਣਾ ਉਸ ਸਾਰੇ ਮਾਮਲੇ ਦੇ ਵਿੱਚ। ਇਹ ਬੇਹੱਦ ਨਾਜ਼ੁਕ ਦੌਰ ਦੇ ਵਿੱਚੋਂ ਲੰਘ ਰਿਹਾ ਮਾਮਲਾ। ਜਦੋਂ ਸੱਤਾ ਆ ਜਾਂਦੀ ਹੈ, ਨਾਰਮਲੀ ਜਿਹੜੇ ਗੁਰੂ ਗੁਰੂ ਸਾਹਿਬ ਵੀ ਇਹ ਕਹਿੰਦੇ ਨੇ, ਔਰ ਜਦੋਂ ਵੀ ਇਹ ਗੱਲਾਂ ਚੱਲਦੀਆਂ ਨੇ, ਕਿਉਂਕਿ ਮਾਇਆ ਦੇ ਮਾਮਲੇ ਦੇ ਵਿੱਚ ਰਾਜੇ ਸ਼ੀਂਹ ਮੁਕੱਦਮ ਕੁੱਤੇ ਤੱਕ ਚਲੇ ਜਾਂਦੇ ਨੇ, ਮਾਇਆ ਧਾਰੀ ਅੰਨਾ ਬੋਲਾ, ਸ਼ਾਇਦ ਇਹ ਜ਼ਰੂਰ ਇਸ ਤਰੀਕੇ ਨਾਲ ਸਾਰੇ ਹੀ ਹੋ ਜਾਂਦੇ ਨੇ ਜਦ ਇਸ ਲੈਵਲ ਦੇ, ਔਰ ਵੱਡਾ ਪੈਸਾ ਤੇ ਪਾਵਰ ਤੁਹਾਡੇ ਕੋਲ ਹੈ, ਤੁਸੀਂ ਜ਼ਿੰਦਗੀ ਉਹਦੇ 'ਚ ਇੰਜੋਇਮੈਂਟ ਕਹਿੰਦੇ ਹੋ ਕਿ ਮੇਰਾ ਹੁਕਮ ਕਿਵੇਂ ਅਦੂਲੀ ਕਰਤੀ ਫਲਾਨੇ ਬੰਦੇ ਨੇ, ਫਲਾਨੀ ਜਥੇਬੰਦੀ ਨੇ, ਫਲਾਨੀ ਬਾਕੀ ਦੀਆਂ ਗੱਲਾਂ ਨੇ। ਉਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਵਿਚਾਰਕ ਐਂਗਲ ਤੋਂ ਸੋਚਣ ਦਾ ਤੇ ਸਮਝਣ ਦੀ ਲੋੜ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅਜੇ ਇਕੱਲੇ ਲੜਾਈ ਤੁਹਾਡੀ ਹੈ, ਟਰਾਂਸਪੋਰਟਾਂ ਤੇ ਸਰਕਾਰ ਦੀ ਨਹੀਂ ਹੈ। ਪੀਸੇ ਤਾਂ ਸਧਾਰਨ ਬੰਦੇ ਜਾ ਰਹੇ ਨੇ ਜਿਨ੍ਹਾਂ ਕੋਲ ਆਪਣੇ ਵੱਡੇ ਵਹੀਕਲ ਨਹੀਂ ਹੈ ਕਿ ਉਹਨਾਂ ਤੇ ਚੱਲ ਪਾਉਣ, ਜਿਨ੍ਹਾਂ ਤੇ ਬਾਕੀ ਨਹੀਂ, ਇਕੱਲੇ ਵਹੀਕਲ ਹੋਣ ਵੀ ਤਾਂ ਵੀ ਜਿਹੋ ਜਿਹਾ ਮਾਹੌਲ ਸੜਕਾਂ ਤੇ ਬਣ ਜਾਂਦਾ ਹੁੰਦਾ ਤਾਂ ਉਹ ਵੀ ਡਰਦੇ ਨੇ ਕਿ ਰਸਤੇ ਦੇ ਵਿੱਚ ਨਾ ਆ ਜਾਈਏ, ਕਿਤੇ ਜਾਮ 'ਚ ਹੀ ਨਾ ਖੜੇ ਰਹੀਏ, ਕਿਤੇ ਹੋਰ ਨਾ। ਔਰ ਬੁਲਾਓ, ਉਹਨਾਂ ਨਾਲ ਗੱਲ ਕਰੋ। ਕੱਲ ਨੂੰ ਤੀਜਾ ਦਿਨ ਲੰਘ ਲੰਘ ਰਿਹਾ, ਜੇਕਰ ਗੱਲ ਨਾ ਹੋਈ ਤਾਂ ਇਹ ਹੋਰ ਮਾਮਲਾ ਲੋਕ ਸਫਰ ਕਰਨਗੇ। ਸਰਕਾਰ ਦੀ ਕਾਮਯਾਬੀ ਇਹਦੇ ਚ ਮੰਨੀ ਜਾਏਗੀ ਜਿੰਨਾ ਜਲਦੀ ਮਾਮਲਾ ਹੱਲ ਕਰਕੇ ਰੂਟੀਨ ਦੇ ਵਿੱਚ ਇਹ ਚੀਜ਼ਾਂ ਅੱਗੇ ਵਧਣ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਸਰਕਾਰ ਪੂਰੇ ਸਪਸ਼ਟੀਕਰਨ ਦੇ ਰਾਹ ਨਾਲ ਆਏਗੀ। ਘੱਟੋ ਘੱਟ ਇਹ ਨੈਰੇਟਿਵ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਜਿਹਤੇ ਮਰਜ਼ੀ ਐਨ ਐਸ ਏ ਲਾਓ, ਜਿਹਤੇ ਮਰਜ਼ੀ ਯੂ ਏ ਪੀ ਏ ਲਾਓ, ਪੁਲਿਸ ਰਾਜ ਕਹੋਗੇ ਕਿ ਜੇ ਪੁਲਿਸ ਕੋਈ ਗੋਲੀ ਵਾਲਾ ਆਊਗਾ ਉਹਦੇ ਲਈ ਗੋਲੀ ਚੱਲੀ ਗਈ ਹਰ ਵਕਤ, ਅਸੀਂ ਤਾਂ ਐਵੇਂ ਹੀ ਕਰਾਂਗੇ। ਤੁਸੀਂ ਗਲੋਰੀਫਾਈ ਕਰੋਗੇ ਫੇਕ ਇਨਕਾਊਂਟਰਾਂ ਨੂੰ ਤੇ ਇਨਕਾਊਂਟਰਾਂ ਨੂੰ, ਬਲਡੋਜ਼ਰ ਕਲਚਰ ਨੂੰ, ਜਿਹੜਾ ਇਹੋ ਜਿਹਾ ਰਾਜ ਲਿਆਉਣ ਦੀ ਟਰਾਈ ਕਰੋਗੇ, ਇਹ ਪੰਜਾਬੀ ਮਾਨਸਿਕਤਾ ਦੇ ਮੁਤਾਬਕ ਨਹੀਂ ਹੈ। ਪਹਿਲਾਂ ਕਹਿੰਦੇ ਸੀ ਦਿੱਲੀ ਵਾਲਿਆਂ ਨੂੰ ਤਾਂ ਪੰਜਾਬੀ ਮਿਜਾਜ ਦਾ ਪਤਾ ਨਹੀਂ, ਭਗਵੰਤ ਮਾਨ ਜਿਹੜੇ ਮਹਿਸੂਸ ਕਰਦੇ ਨੇ ਕਿ ਮੈਨੂੰ ਤਾਂ ਪੰਜਾਬੀ ਕਲਚਰ ਦੀ ਰਗ ਰਗ ਪਤਾ ਹੈ, ਤਾਂ ਇਹ ਫੈਸਲੇ ਤੁਹਾਡੀ ਅਗਵਾਈ 'ਚ ਹੋ ਰਹੇ ਨੇ। ਹਰਾ ਪੈਨ ਤਾਂ ਤੁਹਾਡਾ ਹੀ ਚੱਲ ਰਿਹਾ, ਪਿੱਛੇ ਭਾਵੇਂ ਦਿੱਲੀ ਵਾਲੇ ਹੋਣਗੇ ਜੋ ਮਰਜ਼ੀ, ਇਤਿਹਾਸ ਦੇ ਵਿੱਚ ਨਾਮ ਤੁਹਾਡਾ ਆਉਣਾ ਕਿ ਕਿੱਧਰ ਨੂੰ ਜਾਂਦਾ, ਇਸ ਮਾਮਲੇ ਨੂੰ ਕਿਵੇਂ ਹੱਲ ਕਰਨਾ ਇਹ ਤੁਹਾਡੇ ਆਪਣੇ ਤੇ, ਨਹੀਂ ਤਾਂ ਲੋਕ ਆਪਣੇ ਤਰੀਕੇ ਦੇ ਨਾਲ ਹੱਲ ਕਰਨ ਲਈ ਕੋਈ ਨਾ ਕੋਈ ਰਸਤਾ ਕੱਢ ਲੈਂਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਵੀ ਦੇਖਣਾ ਹੁਣ ਜਿਹੜਾ ਕੰਚਨਪ੍ਰੀਤ ਹੋਣਾ ਦਾ ਅੱਠ ਅੱਠ ਵਜੇ ਤੋਂ ਬਾਅਦ ਜਾਂ ਜਿੰਨੇ ਵਜੇ ਵੀ ਉਹ ਚਰਚਾ ਹੋਏਗੀ, ਅਦਾਲਤ ਕੀ ਫੈਸਲਾ ਲੈਂਦੀ ਹੈ, ਉਹਦੇ ਤੇ ਵੀ ਨਜ਼ਰ ਰੱਖਾਂਗੇ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਦੇਖਦੇ ਰਹੋ।